ਬਹੁਤ ਹੀ ਸਤਿਕਾਰਯੋਗ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇਤਿਹਾਸ ਦੇ ਬਾਰੇ ਕੁਝ ਨਾ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਖਾਸ ਕਰਕੇ ਜਦੋਂ ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ ਸਿੱਖ ਰਾਜ ਕਿਵੇਂ ਦਾ ਸੀ, ਲੋਕਾਂ ਦਾ ਆਰਥਿਕ ਮਿਆਰ, ਲੋਕਾਂ ਦਾ ਸਮਾਜਿਕ ਭਾਈਚਾਰਾ ਜਾਂ ਸਿੱਖ ਰਾਜ ਦੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਦੇ ਜਿਹੜੇ ਵੱਖ-ਵੱਖ ਵਿੰਗ ਜਿਹੜੇ ਨੇ, ਉਹਨਾਂ ਦੇ ਵਿੱਚ ਚਾਹੇ ਇਨਫੈਂਟਰੀ ਸੀ, ਚਾਹੇ ਕਵੈਲਰੀ ਸੀ ਜਾਂ ਫਿਰ ਆਰਟਿਲਰੀ ਸੀ, ਉਹਦੇ ਬਾਰੇ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਮਿਲਦਾ ਔਰ ਮੈਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਪੜ੍ਹਿਆ ਵੀ ਹੈ। ਪਰ ਕਿਤੇ ਨਾ ਕਿਤੇ ਜਦੋਂ ਖਾਸ ਕਰਕੇ ਜਿਸ ਮੁੱਦੇ ਉੱਪਰ ਤੁਹਾਡੇ ਨਾਲ ਗੱਲ ਕਰਨੀ ਹੈ, ਕਿਉਂਕਿ ਮੇਰੇ ਖਿਆਲ ਦੇ ਨਾਲ ਦੁਨੀਆ ਦਾ ਉਹ ਤੋਪਖਾਨਾ ਜਿਸ ਦੀਆਂ ਤੋਪਾਂ, ਰੈਕਲਿਆਂ, ਗੁਬਾਰਿਆਂ ਤੇ ਜੰਬੂਰਕਿਆਂ ਤੇ ਹੋਬਤਾਂ ਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ, ਤੇ ਉਹ ਮੇਰੇ ਖਿਆਲ ਦੇ ਨਾਲ ਜਦੋਂ ਅਸੀਂ ਇਤਿਹਾਸਕ ਸਰੋਤਾਂ ਦੀ ਘੋਖ ਕਰਦੇ ਹਾਂ ਤਾਂ ਦੁਨੀਆ ਦਾ ਇੱਕ ਨੰਬਰ ਦਾ ਤੋਪਖਾਨਾ ਮੰਨਿਆ ਜਾ ਸਕਦਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਤੋਪਖਾਨਾ। ਉਹਦੇ ਕੁਝ ਕਾਰਨ ਨੇ ਕਿ ਕਿਸੇ ਸਮੇਂ ਇਸ ਦੁਨੀਆ ਦੇ ਵਿੱਚ ਜਿਹੜਾ ਨਪੋਲੀਅਨ ਦਾ ਫਰਾਂਸੀਸੀ ਤੋਪਖਾਨਾ ਸੀ, ਉਸ ਨੂੰ ਸਭ ਤੋਂ ਉੱਪਰਲੇ ਦਰਜੇ ਦਾ ਤੋਪਖਾਨਾ ਮੰਨਿਆ ਜਾਂਦਾ ਸੀ। ਖੈਰ, ਅੰਗਰੇਜ਼ਾਂ ਦੇ ਨਾਲ ਲੜਾਈਆਂ ਹੋਈਆਂ ਤੇ ਹਾਰ ਹੋਣ ਤੋਂ ਬਾਅਦ ਅੰਗਰੇਜ਼ਾਂ ਨੇ ਬਹੁਤ ਸਾਰੀਆਂ ਨਵੀਆਂ ਤੋਪਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਨਿਰਮਾਣ ਕੀਤਾ ਤੇ ਉਹਦੇ ਤੋਂ ਬਾਅਦ ਮੰਨਿਆ ਜਾਣ ਲੱਗਾ ਕਿ ਅੰਗਰੇਜ਼ੀ ਸਰਕਾਰ ਦਾ ਜਿਹੜਾ ਤੋਪਖਾਨਾ ਹੈ ਉਹ ਤਕਰੀਬਨ ਦੁਨੀਆ ਦੇ ਉੱਪਰ ਸਭ ਤੋਂ, ਕਹਿ ਸਕਦੇ ਹੋ ਕਿ ਮੋਹਰਲੇ ਤੋਪਖਾਨਿਆਂ ਦੇ ਵਿੱਚ ਆਉਂਦਾ ਹੈ। ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬੇਸ਼ੱਕ ਬੈਰਨ ਹੁਗਲ ਉਹ ਲਿਖਦਾ ਹੈ ਕਿ ਆਪਣੀ ਕਿਤਾਬ ਦੇ ਵਿੱਚ ਕਿ ਜਿਸ ਸਮੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੀਆਂ ਮਸ਼ਕਾਂ ਨੂੰ ਵੇਖਿਆ ਤਾਂ ਇੰਜ ਲੱਗਾ ਕਿ ਦੁਨੀਆ ਦਾ ਨੰਬਰ 1 ਦਾ ਤੋਪਖਾਨਾ ਹੈ। ਇਸੇ ਤਰ੍ਹਾਂ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੀ ਚਾਂਦਮਾਰੀ ਦੇ ਬਾਰੇ ਕੁਝ ਅੰਗਰੇਜ਼ ਵਿਦਵਾਨਾਂ ਨੇ ਬਹੁਤ ਸਾਰੇ ਆਪਣੇ ਕਥਨ ਲਿਖੇ ਨੇ। ਉਹ ਕਹਿੰਦੇ ਨੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਤੋਪਖਾਨਾ ਜਦੋਂ ਚਾਂਦਮਾਰੀ ਕਰਦਾ ਸੀ ਤਾਂ ਕੋਈ ਗੋਲਾ ਐਸਾ ਨਹੀਂ ਸੀ ਹੁੰਦਾ ਜਿਹੜਾ ਨਿਸ਼ਾਨੇ ਤੋਂ ਖੁੰਝੇ। ਇਸੇ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦਿਆਂ ਸਰਦਾਰ ਪ੍ਰੇਮ ਸਿੰਘ ਹੋਤੀ ਮਰਦਾਨ ਬੜੀ ਪਿਆਰੀ ਗੱਲ ਲਿਖਦੇ ਆ ਕਿ ਬੇਸ਼ੱਕ ਅੰਗਰੇਜ਼ਾਂ ਦਾ ਤੋਪਖਾਨਾ ਉਸ ਸਮੇਂ ਨੰਬਰ 1 ਤੇ ਮੰਨਿਆ ਜਾਂਦਾ ਸੀ, ਪਰ ਜੇਕਰ ਸ਼ੇਰੇ ਪੰਜਾਬ ਦੇ ਤੋਪਖਾਨੇ ਦੀ ਗੱਲ ਕੀਤੀ ਜਾਵੇ ਤਾਂ ਉਹ ਬਹੁਤ ਅਗਲੇਰੀ ਗੱਲ ਹੈ, ਕਿਉਂਕਿ ਕਹਿੰਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਚੀਆਂ ਦੀ ਆਪਣੀਆਂ ਤੋਪਾਂ ਦੇ ਰਾਹੀਂ ਅੰਗਰੇਜ਼ਾਂ ਦੇ ਮੁਕਾਬਲੇ ਗੋਲਾ ਦਾਗਣ ਦੀ ਸਮਰੱਥਾ ਜਿਹੜੀ ਹੈ ਉਹ 2/3 ਸੀ। ਭਾਵ ਕਿ ਜਿੰਨੇ ਸਮੇਂ ਦੇ ਵਿੱਚ ਅੰਗਰੇਜ਼ਾਂ ਦੇ ਤੋਪਚੀ ਆਪਣੀਆਂ ਤੋਪਾਂ ਦੇ ਵਿੱਚੋਂ ਦੋ ਗੋਲੇ ਦਾਗਦੇ ਸਨ, ਉਹਦੇ ਮੁਕਾਬਲੇ ਉੱਪਰ ਜਿਹੜੇ ਸਿੱਖਾਂ ਦੇ ਤੋਪਖਾਨੇ ਦੇ ਤੋਪਚੀ ਸੀ ਉਹ ਤਿੰਨ ਗੋਲੇ ਦਾਗ ਦਿੰਦੇ ਸੀ। ਉਹਦੇ 'ਚ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਉਸ ਸਮੇਂ ਇਹ ਸਭ ਤੋਂ ਉੱਪਰਲੇ ਦਰਜੇ ਦਾ ਜਿਹੜਾ ਤੋਪਖਾਨਾ ਇਹ ਮੰਨਿਆ ਜਾਂਦਾ ਸੀ। ਹੁਣ ਇਹ ਤੋਂ ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਤੋਪਖਾਨੇ ਦੀ ਜਿਹੜੀ ਬਣਤਰ ਹੈ ਜਾਂ ਫਿਰ ਉਹਦੇ ਜਿਹੜੇ ਕਹਿ ਸਕਦੇ ਹੋ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜੀਆਂ ਬੈਟਰੀਆਂ ਜਾਂ ਉਹਨਾਂ ਦੀਆਂ ਛੋਟੀਆਂ-ਛੋਟੀਆਂ ਜਿਹੜੀ ਦਰਜਾਬੰਦੀ ਹੈ, ਉਸ ਨੂੰ ਡੇਰਿਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਪਰ ਅੱਜ ਜਿਹੜੀ ਸਭ ਤੋਂ ਅਹਿਮ ਗੱਲ ਅਸੀਂ ਕਰਾਂਗੇ, ਉਹ ਕਰਾਂਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਾਂ ਉਸ ਦੇ ਤੋਪਖਾਨੇ ਦੇ ਵਿੱਚ ਜਿਹੜੀਆਂ ਤੋਪਾਂ ਹੈ, ਉਹ ਕਿੰਨੀ ਤਰ੍ਹਾਂ ਦੀਆਂ ਸੀਗੀਆਂ, ਕਿੰਨਾਂ ਨੂੰ ਤੋਪਾਂ ਕਿਹਾ ਜਾਂਦਾ ਸੀ, ਕਿੰਨਾਂ ਨੂੰ ਹੋਵਤਾਂ ਕਿਹਾ ਜਾਂਦਾ ਸੀ, ਕਿੰਨਾਂ ਨੂੰ ਰੈਕਲੇ ਕਿਹਾ ਜਾਂਦਾ ਸੀ ਤੇ ਕਿੰਨਾਂ ਨੂੰ ਗੁਬਾਰੇ ਕਿਹਾ ਜਾਂਦਾ ਸੀ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਇਤਿਹਾਸ ਦਾ ਵਿਦਿਆਰਥੀ ਹੋਣ ਕਰਕੇ ਅਸੀਂ ਜਦੋਂ ਬਹੁਤ ਸਾਰੇ ਇਤਿਹਾਸ ਦੇ ਸਰੋਤਾਂ ਦੇ ਵਿੱਚ ਵੇਖਣ ਦਾ, ਘੋਖਣ ਦਾ ਯਤਨ ਕਰੀਦਾ, ਤਾਂ ਅਕਸਰ ਜ਼ਿਕਰ ਮਿਲਦਾ ਹੈ ਸਿੱਖਾਂ ਨੇ ਆਪਣੀਆਂ ਤੋਪਾਂ, ਸਿੱਖਾਂ ਨੇ ਆਪਣੇ ਰੈਕਲੇ, ਸਿੱਖਾਂ ਨੇ ਆਪਣੇ ਜੰਬੂਰਕੇ, ਸਿੱਖਾਂ ਨੇ ਆਪਣੀਆਂ ਘੋੜ ਨਾਲਾਂ, ਸਿੱਖਾਂ ਨੇ ਆਪਣੀਆਂ ਸ਼ੁਤਰ ਨਾਲਾਂ, ਇਸ ਤੋਂ ਇਲਾਵਾ ਸਿੱਖਾਂ ਨੇ ਆਪਣੇ ਗੁਬਾਰੇ ਜਿਹੜੇ ਸੀ ਅੱਗੇ ਲਿਆਂਦੇ। ਪਰ ਕਿਤੇ ਨਾ ਕਿਤੇ ਅਸੀਂ ਬਹੁਤ ਸਾਰੀ ਇੱਕ ਦੁਬਿਧਾ 'ਚ ਫਸ ਜਾਂਦੇ ਹਾਂ ਕਿ ਤੋਪ ਕੀ ਹੈ, ਰੈਕਲਾ ਕੀ ਹੈ, ਹੋਵਤਾਂ ਕੀ ਹੈ, ਗੁਬਾਰੇ ਕੀ ਹੈ, ਜੰਬੂਰਕੇ ਕੀ ਨੇ, ਘੋੜ ਨਾਲ ਕੀ ਨੇ। ਤੇ ਮੈਨੂੰ ਇੰਝ ਲੱਗਦਾ ਸੀਗਾ ਕਿ ਬਹੁਤ ਸਾਰੀਆਂ, ਕਿਉਂਕਿ ਮੈਨੂੰ ਤਕਰੀਬਨ ਇੱਕ ਲੰਬਾ ਸਮਾਂ ਹੋ ਗਿਆ ਰੈਕਲਾ ਸ਼ਬਦ ਦੇ ਉੱਪਰ, ਹੋਵਤ ਸ਼ਬਦ ਦੇ ਉੱਪਰ, ਗੁਬਾਰੇ ਸ਼ਬਦ ਦੇ ਉੱਪਰ ਕਿਤੇ ਨਾ ਕਿਤੇ ਮੈਂ ਵੀ ਬਹੁਤ ਕਨਫਿਊਜ਼ ਸੀ, ਕਿਉਂਕਿ ਕਿਤੋਂ ਬਹੁਤ ਹੀ ਸਟੀਕ ਜਾਣਕਾਰੀ ਨਹੀਂ ਸੀ ਮਿਲਦੀ ਸੀ। ਇੱਕ ਲੰਮੇ ਸਮੇਂ ਦੇ ਬਾਅਦ ਤਕਰੀਬਨ ਮੈਨੂੰ ਜਿੰਨੀ ਕੁ ਜਾਣਕਾਰੀ ਪ੍ਰਾਪਤ ਹੋਈ ਹੈ, ਮੈਂ ਇਹ ਨਹੀਂ ਕਹਿੰਦਾ ਕਿ ਜਾਣਕਾਰੀ ਸਾਰੀ ਬਿਲਕੁਲ ਸਟੀਕ ਹੀ ਹੋਵੇਗੀ, ਹੋ ਸਕਦਾ ਕੁਝ ਵੀਰਾਂ ਦੇ ਕੋਲ ਕੁਝ ਹੋਰ ਸਰੋਤ ਵੀ ਪਏ ਹੋਣ ਜਿਨ੍ਹਾਂ ਦੇ ਨਾਲ ਇਸ ਸਾਰੀ ਜਾਣਕਾਰੀ ਦੇ ਵਿੱਚ ਹੋਰ ਵੀ ਵਾਧਾ ਕੀਤਾ ਜਾ ਸਕਦਾ ਹੈ। ਪਰ ਅੱਜ ਕੇਵਲ ਤੇ ਕੇਵਲ ਤੋਪਖਾਨੇ ਦੀ ਬਣਤਰ ਬਾਰੇ ਗੱਲ ਨਹੀਂ ਕਰਾਂਗੇ, ਕਿਉਂਕਿ ਤੋਪਖਾਨੇ ਦੀ ਬਣਤਰ ਦੇ ਬਾਰੇ ਅਸੀਂ ਅਗਲੀ ਗੱਲ ਕਰਾਂਗੇ ਕਿ ਸ਼ੇਰੇ ਪੰਜਾਬ ਦਾ ਜਿਹੜਾ ਤੋਪਖਾਨਾ ਫੀਲੀ ਕਿਹੜਾ ਸੀਗਾ, ਸ਼ੁਤਰੀ ਕਿਹੜਾ ਸੀ, ਗਵੀ ਕਿਹੜਾ ਸੀ, ਅਸਪੀ ਕਿਹੜਾ ਸੀ, ਬਹੁਤ ਸਾਰੀਆਂ ਕਿਸਮਾਂ ਸੀ। ਪਰ ਅੱਜ ਅਸੀਂ ਗੱਲ ਕਰਾਂਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੇ ਵਿੱਚ ਤੋਪਾਂ ਕਿਵੇਂ ਦੀਆਂ ਸੀ, ਉਹਨਾਂ ਦੇ ਰੈਕਲੇ ਕਿਵੇਂ ਦੇ ਸੀ, ਜੰਬੂਰਕਾਂ ਕਿਵੇਂ ਦੀਆਂ ਸੀ ਔਰ ਇਹਨਾਂ ਦਾ ਕੰਮ ਕੀ ਸੀ ਤੇ ਕਿਸ ਕਿਸ ਤਰ੍ਹਾਂ ਦੇ ਗੋਲੇ ਜਿਹੜੇ ਸੀ ਇਹਨਾਂ ਦੇ ਵਿੱਚ ਵਰਤੇ ਜਾਂਦੇ ਸੀ। ਇਤਿਹਾਸ ਦੇ ਬਹੁਤ ਸਾਰੇ ਸਰੋਤਾਂ ਦੇ ਵਿੱਚ ਸਾਨੂੰ ਜ਼ਿਕਰ ਮਿਲਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ 1807 ਈਸਵੀ ਦੇ ਵਿੱਚ ਤਕਰੀਬਨ 25 ਤੋਂ 30 ਤੋਪਾਂ ਸਨ। ਪਰ ਜਦੋਂ ਉਸ ਨੂੰ ਤੋਪਖਾਨੇ ਦੀ ਅਹਿਮੀਅਤ ਦਾ ਪਤਾ ਲੱਗਾ, ਕਿਉਂਕਿ ਇਸ ਦੇ ਬਾਰੇ ਕਿਤੇ ਫੇਰ ਅਸੀਂ ਜ਼ਿਕਰ ਕਰਾਂਗੇ ਕਿ ਤੋਪਖਾਨੇ ਦੀ ਅਹਿਮੀਅਤ ਕੀ ਹੁੰਦੀ ਸੀ ਉਸ ਸਮੇਂ ਜੰਗ ਦੇ ਵਿੱਚ, ਪਰ ਫਿਰ ਵੀ ਜਦੋਂ ਉਹਨੂੰ ਅਹਿਮੀਅਤ ਦਾ ਪਤਾ ਲੱਗਾ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਤੋਪਾਂ ਬਣਾਉਣ ਦੇ ਬਹੁਤ ਸਾਰੇ ਕਾਰਖਾਨੇ ਲਗਾਏ। ਉਹਨਾਂ ਕਾਰਖਾਨਿਆਂ ਦੇ ਬਾਰੇ ਤੇ ਤੋਪਾਂ ਦੇ ਮਿਸਤਰੀਆਂ ਦੇ ਬਾਰੇ ਤੇ ਤੋਪਾਂ ਕਿਸ ਤਰ੍ਹਾਂ ਬਣਦੀਆਂ ਸੀ ਤੇ ਤੋਪਾਂ ਦੀਆਂ ਜਿਹੜੀਆਂ ਨਾਲੀਆਂ ਸੀ ਉਹਨਾਂ ਦੇ ਉੱਪਰ ਕੀ ਲਿਖਿਆ ਜਾਂਦਾ ਸੀ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਢਲਾਈ ਕੀਤੀ ਜਾਂਦੀ ਸੀ, ਇਹਦੇ ਬਾਰੇ ਵੀ ਕਿਤੇ ਫੇਰ ਗੱਲ ਕਰਾਂਗੇ। ਅੱਜ ਫਿਰ ਇਸ ਗੱਲ ਨੂੰ ਇਸੇ ਗੱਲ ਤੇ ਕੇਂਦਰਿਤ ਰੱਖੀਏ ਕਿ ਤੋਪਾਂ, ਰੈਕਲੇ, ਜੰਬੂਰਕੇ, ਗੁਬਾਰੇ ਇਹ ਕਿਵੇਂ ਦੇ ਸੀ ਤੇ ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਸੀ।
ਸੋ ਪਹਿਲੀ ਗੱਲ ਤੇ ਇਹ ਕਿ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ 1807 ਦੇ ਵਿੱਚ ਇਹ ਮਹਿਸੂਸ ਕਰਦੇ ਨੇ ਕਿ ਰਾਜ ਦੇ ਵਿੱਚ ਤੋਪਾਂ ਦੀ ਗਿਣਤੀ ਜਿਹੜੀ ਹੈ ਜਾਂ ਸਿੱਖ ਰਾਜ ਦੇ ਕੋਲ ਤੋਪਾਂ ਦੀ ਗਿਣਤੀ ਬਹੁਤ ਘੱਟ ਹੈ, ਤੇ ਉਸ ਵੇਲੇ ਫਿਰ ਤੋਪਾਂ ਦੀ ਬਣਤਰ ਦਾ ਜਾਂ ਉਹਨਾਂ ਦੀ ਢਲਾਈ ਤੇ ਨਿਰਮਾਣ ਦਾ ਕੰਮ ਸਿੱਖ ਰਾਜ ਦੇ ਵੱਲੋਂ ਕੀਤਾ ਜਾਂਦਾ ਹੈ। ਤੇ 1839 ਤੱਕ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰਦੇ ਨੇ ਤੇ ਉਸ ਵੇਲੇ ਉਹਨਾਂ ਦੇ ਕੋਲ ਤਕਰੀਬਨ 200 ਦੇ ਕਰੀਬ, ਵੈਸੇ ਕੁਝ ਸਰੋਤਾਂ ਨੇ 162 ਵੀ ਲਿਖੀਆਂ ਨੇ, ਪਰ 200 ਦੇ ਕਰੀਬ ਵੱਡੀਆਂ ਤੋਪਾਂ, 20 ਹੌਵਿਟਜ਼ਰ, ਇਹਦੇ ਤੋਂ ਇਲਾਵਾ ਜਿਹੜੇ ਗੁਬਾਰੇ ਨੇ ਜਿਨ੍ਹਾਂ ਦੇ ਬਾਰੇ ਅੱਗੇ ਜ਼ਿਕਰ ਕਰਦੇ ਹਾਂ, ਉਹਨਾਂ ਦਾ ਤਾਂ ਕੋਈ ਗਿਣਤੀ ਨਹੀਂ ਹੈ। ਇਸੇ ਤਰ੍ਹਾਂ ਜੰਬੂਰਕੇ ਜਿਹੜੇ ਨੇ ਜਾਂ ਰੈਕਲੇ ਜਿਹੜੇ ਨੇ, ਉਹਨਾਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਸੀ, ਪਰ ਮੁੱਖ ਤੌਰ ਦੇ ਉੱਪਰ 200 ਦੇ ਕਰੀਬ ਉਹਨਾਂ ਦੇ ਕੋਲ ਉਸ ਸਮੇਂ ਵੱਡੀਆਂ ਤੋਪਾਂ ਤੇ 20 ਹੌਵਿਟਾਂ ਸੀਗੀਆਂ। ਸੋ ਇਹਨਾਂ ਦੇ ਵਿੱਚ ਫਰਕ ਕੀ ਹੈ, ਕਿਉਂਕਿ ਇਤਿਹਾਸ ਦੇ ਵਿਦਿਆਰਥੀਆਂ ਨੂੰ ਇਸ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸਮਝਣ ਦਾ ਯਤਨ ਕਰਦੇ ਹਾਂ। ਵੈਸੇ ਮੈਂ ਕਦੀ ਇਹ ਨਹੀਂ ਕਿਹਾ ਹੁੰਦਾ ਕਿ ਮੇਰੀ ਵੀਡੀਓ ਜ਼ਰੂਰ ਵੇਖੋ ਜਾਂ ਸ਼ੇਅਰ ਕਰ ਦਿਓ, ਪਰ ਇਹ ਮੈਂ ਸਿਰਫ ਇਤਿਹਾਸ ਦੇ ਵਿਦਿਆਰਥੀਆਂ ਨੂੰ ਜ਼ਰੂਰ ਕਹਿੰਦਾ ਕਿ ਅੱਜ ਦੀ ਇਹ ਜਿਹੜੀ ਵੀਡੀਓ ਤੁਹਾਡੇ ਵਾਸਤੇ ਇਸ ਕਰਕੇ ਜ਼ਰੂਰੀ ਹੈ ਕਿ ਸਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ, ਅਸਲੇ ਤੇ ਜਿਹੜੇ ਉਹਦੇ ਗੋਲੇ ਸੀਗੇ, ਉਹਨਾਂ ਦੇ ਬਾਰੇ ਥੋੜ੍ਹੀ ਜਾਣਕਾਰੀ ਜਿਹੜੀ ਉਹ ਮਿਲ ਸਕੇ। ਸੋ ਪਹਿਲੀ ਗੱਲ ਆ ਜਾਂਦੀ ਆ ਵੱਡੀਆਂ ਤੋਪਾਂ। ਜਿਹੜੀਆਂ ਵੱਡੀਆਂ ਤੋਪਾਂ ਸੀ, ਉਹ ਦੋ ਤਰ੍ਹਾਂ ਦੀਆਂ ਸੀ। ਇੱਕ ਤੋਪਾਂ ਉਹ ਸੀ ਜਿਹੜੀਆਂ ਕਿਲ੍ਹਿਆਂ ਦੇ ਉੱਪਰ ਬੀੜੀਆਂ ਜਾਂਦੀਆਂ ਸੀ ਕਿ ਬਾਹਰੀ ਹਮਲਾਵਰ ਤੋਂ ਕਿਲ੍ਹੇ ਦਾ ਜਿਹੜਾ ਉਹ ਬਚਾਅ ਕੀਤਾ ਜਾ ਸਕੇ, ਪਰ ਉਹਨਾਂ ਦੀ ਵਰਤੋਂ ਦੀ ਮੇਰੇ ਖਿਆਲ ਦੇ ਨਾਲ 40 ਸਾਲਾਂ 'ਚ ਲੋੜ ਨਹੀਂ ਪਈ ਸਿੱਖਾਂ ਨੂੰ, ਕਿਉਂਕਿ ਸਿੱਖਾਂ ਨੇ ਜਿਸ ਜਿਸ ਇਲਾਕੇ ਦੇ ਉੱਪਰ ਕਬਜ਼ਾ ਕਰ ਲਿਆ, ਦੁਬਾਰਾ ਉਸ ਕਿਲ੍ਹੇ ਦੇ ਉੱਪਰ ਕਿਸੇ ਨੇ ਹਮਲਾ ਕਰਨ ਦੀ ਜੁਰਅਤ ਹੀ ਨਹੀਂ ਕੀਤੀ। ਉਹਦੇ ਤੋਂ ਇਲਾਵਾ ਉਸੇ ਹੀ ਕਹਿ ਸਕਦੇ ਹੋ ਕਿ ਮਿਆਰ ਦੀਆਂ ਤੋਪਾਂ, ਜਿਹੜੀਆਂ ਵੱਡੀਆਂ ਤੋਪਾਂ ਸੀ, ਉਹ ਤੋਪਾਂ ਜਿਹੜੀਆਂ ਸੀਗੀਆਂ, ਜਿਹੜੀਆਂ ਪਹੀਆਂ ਦੇ ਨਾਲ ਕਹਿ ਸਕਦੇ ਹੋ ਕਿ ਮੈਦਾਨੇ ਜੰਗ ਦੇ ਵਿੱਚ ਲਿਜਾਈਆਂ ਜਾਂਦੀਆਂ ਸੀ। ਸੋ ਇਹ ਜਿਹੜੀਆਂ ਤੋਪਾਂ ਸੀ, ਉਹ ਕਿਤੇ ਨਾ ਕਿਤੇ ਸਿੱਧਾ ਫਾਇਰ ਕਰਦੀਆਂ ਸੀ ਕਿ ਉਹਨਾਂ ਦੀ ਨਾਲੀ ਦੇ ਵਿੱਚੋਂ ਜਦੋਂ ਗੋਲਾ ਨਿਕਲਦਾ ਸੀ ਤੇ ਬਿਲਕੁਲ ਸਿੱਧਾ ਹੁੰਦਾ ਸੀ। ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਨਾਲ ਸਮਝਾਉਣਾ ਹੈ ਕਿ ਮੰਨ ਲਓ ਆਹ ਇੱਕ ਦੀਵਾਰ ਆ ਤੇ ਜੇਕਰ ਦੀਵਾਰ ਨੂੰ ਤੋੜਨਾ ਹੈ ਤੇ ਆਹ ਜਿਹੜੀ ਤੋਪ ਹੈ, ਬਿਲਕੁਲ ਸਿੱਧਾ ਗੋਲਾ ਮਾਰੇਗੀ, ਦੀਵਾਰ ਟੁੱਟ ਜਾਵੇਗੀ। ਪਰ ਇਹ ਜਿਹੜੇ ਸਿੱਧੇ ਗੋਲੇ ਦੀ ਵਰਤੋਂ ਕੀਤੀ ਜਾਂਦੀ ਸੀ, ਇਹਦੇ ਨਾਲ ਕੇਵਲ ਤੇ ਕੇਵਲ ਦੀਵਾਰ ਨੂੰ, ਦਰਵਾਜ਼ੇ ਨੂੰ ਜਾਂ ਸਾਹਮਣੇ ਖੜ੍ਹੇ ਦੁਸ਼ਮਣ ਨੂੰ ਤਾਂ ਨੁਕਸਾਨ ਪਹੁੰਚਾਇਆ ਜਾ ਸਕਦਾ ਸੀ, ਪਰ ਗੋਲਾ ਬਿਲਕੁਲ ਸਿੱਧਾ ਜਾਣ ਕਰਕੇ ਜੇਕਰ ਦੁਸ਼ਮਣ ਖਾਈ ਦੇ ਵਿੱਚ, ਮੋਰਚੇ ਦੇ ਵਿੱਚ ਹੋਵੇ, ਉਹਦਾ ਕੋਈ ਨੁਕਸਾਨ ਨਹੀਂ ਸੀ ਕਰਦਾ। ਦੁਸ਼ਮਣ ਕਿਸੇ ਫਸੀਲ ਦੇ ਓਹਲੇ ਹੋਵੇ, ਉਹਦਾ ਕੋਈ ਨੁਕਸਾਨ ਨਹੀਂ ਸੀ ਹੁੰਦਾ, ਜਾਂ ਦੁਸ਼ਮਣ ਦੇ ਸਾਹਮਣੇ ਕੋਈ ਵੱਡੀ ਅੱਠ ਹੋਵੇ, ਉਹਦਾ ਕੋਈ ਦੁਸ਼ਮਣ ਦਾ ਨੁਕਸਾਨ ਨਹੀਂ ਸੀ ਹੁੰਦਾ। ਸੋ ਇਹ ਜਿਹੜੀਆਂ ਤੋਪਾਂ ਸੀ, ਇਹਨਾਂ 'ਚ ਮੁੱਖ ਤੌਰ ਦੇ ਉੱਪਰ ਫੌਲਾਦੀ ਗੋਲਾ ਚਲਾਇਆ ਜਾਂਦਾ ਸੀ, ਜਿਹਦਾ ਕੰਮ ਹੁੰਦਾ ਸੀ, ਜਿਹਦਾ ਵਜ਼ਨ ਕਾਫੀ ਜ਼ਿਆਦਾ ਹੁੰਦਾ ਸੀ, ਪੂਰੇ ਤਰ੍ਹਾਂ ਦੇ ਨਾਲ ਠੋਸ ਜਿਹੜਾ ਸੀਗਾ ਉਹ ਬਣਿਆ ਹੁੰਦਾ ਸੀ ਫੌਲਾਦ ਦਾ, ਤੇ ਉਹਦਾ ਕੰਮ ਹੁੰਦਾ ਸੀ ਕਿ ਕੰਧ ਦੇ ਵਿੱਚ ਪਾੜ ਪਾਉਣਾ ਜਾਂ ਫਿਰ ਦਰਵਾਜ਼ੇ ਨੂੰ ਤੋੜ ਦੇਣਾ ਜਾਂ ਫਿਰ ਬਿਲਕੁਲ ਸਿੱਧੀ ਖੜ੍ਹੀ ਫੌਜ ਦੀ ਸਫ਼ ਦੇ ਉੱਪਰ ਹਮਲਾ ਕਰਨਾ। ਸੋ ਇਹ ਕੰਮ ਜਿਹੜਾ ਸੀ ਉਹ ਵੱਡੀਆਂ ਤੋਪਾਂ ਦੇ ਵੱਲੋਂ ਕੀਤਾ ਜਾਂਦਾ ਸੀ, ਕਿਲ੍ਹੇ ਦੀ ਰੱਖਿਆ ਤੇ ਜਾਂ ਫਿਰ ਕਿਲ੍ਹੇ ਨੂੰ ਤੋੜਨ ਦੇ ਵਾਸਤੇ। ਉਹਦੇ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜੇਕਰ ਕਿਸੇ ਦੁਸ਼ਮਣ ਦੇ ਉੱਪਰ ਪ੍ਰੋਜੈਕਟਾਈਲ ਕਹਿ ਸਕਦੇ ਹਾਂ ਕਿ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਉੱਪਰੋਂ ਦੀ, ਮੰਨ ਲਓ ਕਿਲ੍ਹੇ ਦੀ ਇੱਕ ਦੀਵਾਰ ਹੈ ਤੇ ਦੀਵਾਰ ਦੇ ਅੰਦਰ ਗੋਲਾ ਸੁੱਟਣਾ ਹੈ, ਤੇ ਉਹਦੇ ਵਾਸਤੇ ਜਿਹੜੀ ਤੋਪ ਦੀ ਵਰਤੋਂ ਕੀਤੀ ਜਾਂਦੀ ਸੀ, ਉਸ ਨੂੰ ਹੌਵਿਟਜ਼ਰ ਕਿਹਾ ਜਾਂਦਾ ਸੀ ਤੇ ਉਹਦੀ ਜਿਹੜੀ ਨਾਲੀ ਹੈ ਉਹ ਉੱਪਰ ਥੱਲੇ ਹੋ ਜਾਂਦੀ ਸੀ। ਇਸ ਨੂੰ ਹੌਵਿਟਜ਼ਰ ਕਿਹਾ ਜਾਂਦਾ ਸੀ ਕਿ ਇਹ ਸਿੱਧਾ ਵੀ ਇਸ ਨਾਲ ਗੋਲਾ ਦਾਗਿਆ ਜਾ ਸਕਦਾ ਸੀ ਤੇ ਇਹਦੇ ਨਾਲ ਜੇਕਰ ਬੈਰਲ ਉੱਪਰ ਚੁੱਕ ਦਿੱਤਾ ਜਾਵੇ ਤੇ ਗੋਲਾ, ਕਹਿ ਸਕਦੇ ਹੋ ਕਿ ਪ੍ਰੋਜੈਕਟਾਈਲ ਇੱਕ ਤਰ੍ਹਾਂ ਦੇ ਨਾਲ ਘੁੰਮ ਕੇ ਜਿਹੜਾ ਅਗਲੇ ਪਾਸੇ ਜਾਂਦਾ ਸੀਗਾ। ਸੋ ਇਹਦਾ ਫਾਇਦਾ ਇਹ ਹੁੰਦਾ ਸੀਗਾ ਕਿ ਕਿਲ੍ਹੇ ਦੇ ਅੰਦਰ ਗੋਲਾ ਸੁੱਟਣਾ ਹੋਏ, ਦੀਵਾਰ ਨੂੰ ਟਪਾ ਕੇ ਤੁਸੀਂ ਗੋਲਾ ਸੁੱਟਣਾ ਹੈ ਜਾਂ ਦੁਸ਼ਮਣ ਮੋਰਚੇ ਦੇ ਵਿੱਚ ਹੈ, ਉਹਦੇ ਉੱਪਰ ਗੋਲਾ ਸੁੱਟਣਾ ਹੈ, ਇਹਦੇ ਵਾਸਤੇ ਜਿਹੜੀ ਸੀ ਇਹਨਾਂ ਤੋਪਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਹਨਾਂ ਨੂੰ ਵੈਸੇ ਜਿਹੜਾ ਫਰੈਂਚ ਨੇਮ ਸੀ ਉਦੋਂ ਹੌਵਿਟਜ਼ਰ ਕਿਹਾ ਜਾਂਦਾ ਸੀ ਤੇ ਜਿਹੜੇ ਸਿੱਖ ਫੌਜਾਂ ਦਾ ਜਿਹੜਾ ਅਸਲਾ ਖਾਨਾ ਹੈ, ਉਹਦੇ ਵਿੱਚ ਇਹਨਾਂ ਨੂੰ ਹੋਵਥਾਂ ਕਿਹਾ ਜਾਂਦਾ ਸੀ। ਹੋਵਥ, ਹੌਵਿਟਜ਼ਰ ਦਾ ਹੀ ਇਹ ਕਹਿ ਸਕਦੇ ਹੋ ਕਿ ਸਿੱਖਾਂ ਨੇ ਪੰਜਾਬੀ ਨਾਮਕਰਨ ਜਿਹੜਾ ਸੀ ਉਹ ਕਰ ਲਿਆ ਤੇ ਇਸ ਨੂੰ ਹੋਵਥ ਕਹਿੰਦੇ ਸੀਗੇ। ਜੇਕਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਸਲੇ ਖਾਨੇ ਦੀ ਤੁਹਾਨੂੰ ਕਿਤੇ ਸੂਚੀ ਮਿਲੇ, ਇੰਟਰਨੈਟ ਦੇ ਉੱਪਰ ਅਵੇਲੇਬਲ ਆ, ਤੇ ਉਹਦੇ ਵਿੱਚ ਹੋਵਥ ਸ਼ਬਦ ਹੀ ਵਰਤਿਆ ਗਿਆ ਹੌਵਿਟਜ਼ਰ ਦੇ ਵਾਸਤੇ। ਸੋ ਇਹ ਜਿਹੜੀਆਂ ਹੌਵਿਟਜ਼ਰ ਸੀਗੀਆਂ, ਇਹ ਪ੍ਰੋਜੈਕਟਾਈਲ ਫਾਇਰਿੰਗ ਦੇ ਵਾਸਤੇ ਵਰਤੀਆਂ ਜਾਂਦੀਆਂ ਸੀ। ਕਿਲ੍ਹੇ ਦੇ ਅੰਦਰ ਗੋਲਾ ਸੁੱਟਣਾ, ਦੁਸ਼ਮਣ ਕਿਸੇ ਲੁੱਕ ਦੇ ਓਹਲੇ ਹੋਵੇ, ਉਹਦੇ ਉੱਪਰ ਗੋਲਾ ਸੁੱਟਣਾ, ਜਾਂ ਫਿਰ ਦੁਸ਼ਮਣ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਕਿਸੇ ਟੋਏ ਦੇ ਵਿੱਚ, ਕਿਸੇ ਖਾਈ ਦੇ ਵਿੱਚ, ਟਰੈਂਚਸ ਦੇ ਵਿੱਚ ਵੜਿਆ ਹੋਵੇ ਤਾਂ ਉਹਦੇ ਉੱਪਰ ਗੋਲਾ ਸੁੱਟਣ ਦੇ ਵਾਸਤੇ ਇਹਦੀ ਵਰਤੋਂ ਕੀਤੀ ਜਾਂਦੀ ਸੀ। ਇਹਦੇ ਵਿੱਚ ਫੌਲਾਦੀ ਗੋਲੇ ਵੀ ਵਰਤੇ ਜਾਂਦੇ ਸੀ ਤੇ ਪਾਟਵੇਂ ਗੋਲੇ ਵੀ ਵਰਤੇ ਜਾਂਦੇ ਸੀ। ਫੌਲਾਦੀ ਤੇ ਪਾਟਵੇਂ ਗੋਲੇ ਦਿਮਾਗ 'ਚ ਰੱਖਿਓ, ਇਹਦੇ ਬਾਰੇ ਵੀ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕੇਵਲ ਤੇ ਕੇਵਲ ਤੋਪ ਦੀ ਅਹਿਮੀਅਤ ਤਾਂ ਹੈ, ਪਰ ਕੇਵਲ ਤੋਪ ਦੀ ਅਹਿਮੀਅਤ ਓਨਾ ਚਿਰ ਤੱਕ ਸਾਰਥਕ ਨਹੀਂ ਹੁੰਦੀ ਜਿੰਨਾ ਚਿਰ ਉਹਦੇ 'ਚ ਬਰੂਦ ਤੇ ਗੋਲਾ ਕਿਸ ਤਰ੍ਹਾਂ ਦਾ ਵਰਤਿਆ ਤੇ ਚਲਾਇਆ ਜਾ ਰਿਹਾ। ਸੋ ਮੈਂ ਵੱਡੀਆਂ ਤੋਪਾਂ ਦੀ ਗੱਲ ਕੀਤੀ ਸੀ, ਉਹਦੇ 'ਚ ਜ਼ਿਆਦਾਤਰ ਫੌਲਾਦੀ ਗੋਲੇ ਵਰਤੇ ਜਾਂਦੇ ਸੀ, ਕਈ ਵਾਰੀ ਪਾਟਵੇਂ ਗੋਲਿਆਂ ਦੀ ਵਰਤੋਂ ਵੀ ਕੀਤੀ ਜਾਂਦੀ ਸੀ। ਜਿਹੜੀਆਂ ਹੌਵਿਟਜ਼ਰ ਨੇ, ਇਹਦੇ 'ਚ ਜ਼ਿਆਦਾਤਰ ਪਾਟਵੇਂ ਗੋਲੇ ਵਰਤੇ ਜਾਂਦੇ ਸੀ, ਪਰ ਕਈ ਵਾਰ ਇਹਦੇ 'ਚ ਫੌਲਾਦੀ ਗੋਲੇ ਵੀ ਵਰਤੇ ਜਾਂਦੇ ਸੀ। ਉਸ ਤੋਂ ਬਾਅਦ ਅੱਗੇ ਆ ਜਾਂਦੀਆਂ ਇਹਦੇ ਤੋਂ ਛੋਟਾ ਸਾਈਜ਼। ਇਹਦੇ ਤੋਂ ਛੋਟਾ ਸਾਈਜ਼ ਜਿਹੜਾ ਬਹੁਤ ਅਹਿਮ ਸੀ, ਸਿੱਖ ਉਸ ਨੂੰ ਗੁਬਾਰਾ ਕਹਿੰਦੇ ਸੀ। ਜੇ ਕਿਤੇ ਤੁਸੀਂ ਇਤਿਹਾਸਕ ਸਰੋਤਾਂ ਨੂੰ ਪੜ੍ਹੋ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਸਲੇ ਖਾਨੇ ਦੇ ਦਸਤਾਵੇਜ਼ਾਂ ਦੇ ਵਿੱਚ ਜਾਂ ਤੋਪਖਾਨੇ ਦੇ ਨਾਲ ਨਾਲ ਤੁਹਾਨੂੰ ਇੱਕ ਸ਼ਬਦ ਮਿਲੇਗਾ, ਗੁਬਾਰਾ ਖਾਨਾ ਜਾਂ ਗੁਬਾਰ ਖਾਨਾ। ਇਹ ਗੁਬਾਰ ਖਾਨਾ ਕੀ ਸੀ? ਗੁਬਾਰ ਖਾਨਾ ਤਕਰੀਬਨ ਉਹ ਕਹਿ ਸਕਦੇ ਹੋ ਕਿ ਤੋਪਖਾਨੇ ਦਾ ਹਿੱਸਾ ਸੀ ਜਿਹਦੇ ਚ ਮਾਰਟਰ ਦੀ ਵਰਤੋਂ ਹੁੰਦੀ ਸੀ। ਮਾਰਟਰ ਜਿਹੜੇ ਅੱਜ ਵੀ ਫੌਜ ਦੇ ਵੱਲੋਂ ਵਰਤੇ ਜਾਂਦੇ ਨੇ, ਇਹਦੇ ਵਿੱਚ ਵੀ ਪ੍ਰੋਜੈਕਟਾਈਲ ਫਾਇਰਿੰਗ ਕੀਤੀ ਜਾਂਦੀ ਹੈ। ਪਰ ਜਿਹੜੇ ਮਾਰਟਰ ਹੁੰਦੇ ਸੀ ਉਸ ਸਮੇਂ ਦੇ ਬਹੁਤ ਛੋਟੇ ਹੁੰਦੇ ਸੀ। ਜੇ ਪੰਜਾਬੀ ਦੇ ਵਿੱਚ ਕਹਾਂ ਤੇ ਜਿਸ ਤਰ੍ਹਾਂ ਸਾਡੇ ਆਹ ਕੁੱਟਣ ਵਾਲੇ ਚੱਠੂ ਹੁੰਦੇ ਨੇ, ਉਸ ਸ਼ੇਪ ਦੇ ਹੁੰਦੇ ਸੀ ਤੇ ਉਹਨਾਂ ਦਾ ਆਕਾਰ ਜਿਹੜਾ ਛੋਟੇ ਤੋਂ ਲੈ ਕੇ ਵੱਡਾ ਹੁੰਦਾ ਸੀ। ਉਹਦੇ ਵਿੱਚ ਪਿੱਛੇ ਬਰੂਦ ਦੇ ਵਾਸਤੇ, ਅੱਗ ਲਾਉਣ ਦੇ ਵਾਸਤੇ ਥੋੜ੍ਹੀ ਜਗ੍ਹਾ ਬਣੀ ਹੁੰਦੀ ਸੀ ਤੇ ਉਹਦੇ ਮੂੰਹ ਦੇ ਵਿੱਚ ਜਿਹੜਾ ਉਹ ਗੋਲਾ ਪਾ ਕੇ ਉਹਨਾਂ ਜਗ੍ਹਾ ਦੇ ਉੱਪਰ ਵਰਤਿਆ ਜਾਂਦਾ ਸੀ ਜਿੱਥੇ ਬਿਲਕੁਲ ਸਿੱਧਾ ਉਚਾਈ 'ਚ ਗੋਲਾ ਸੁੱਟਣਾ ਹੋਵੇ। ਮਿਸਾਲ ਦੇ ਤੌਰ ਤੇ ਇੱਕ ਕਿਲ੍ਹੇ ਦੀ ਕੰਧ ਦੇ ਕੋਲ ਲਾ ਕੇ ਉਹਦੇ ਅੰਦਰ ਗੋਲਾ ਸੁੱਟਣਾ, ਜਾਂ ਫਿਰ ਉੱਚੀ ਪਹਾੜੀ ਦੇ ਉੱਪਰ ਕੋਈ ਕਿਲ੍ਹਾ ਹੋਵੇ ਤੇ ਉਸ ਪਹਾੜੀ ਦੇ ਬਿਲਕੁਲ ਨੇੜੇ ਰੱਖ ਕੇ ਉਚਾਈ ਦੇ ਉੱਪਰ ਗੋਲਾ ਸੁੱਟਣਾ। ਜੇ ਕਿਤੇ ਤੁਸੀਂ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਕਿਤਾਬ ਮਹਾਰਾਜਾ ਸ਼ੇਰ ਸਿੰਘ ਹੋਣਾਂ ਦੇ ਬਾਰੇ, ਉਹਦੇ ਵਿੱਚ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਜ਼ਿਕਰ ਮਿਲੇਗਾ ਕਿ ਜਦੋਂ ਸਿੱਖਾਂ ਨੇ ਲਦਾਖ ਦੇ ਉੱਪਰ ਕਬਜ਼ਾ ਕੀਤਾ ਤਾਂ ਉਸ ਸਮੇਂ ਸਿੱਖਾਂ ਨੇ, ਉਹ ਬੜੀ ਪਿਆਰੀ ਗੱਲ ਲਿਖਦੇ ਨੇ ਕਿ ਉਸ ਸਮੇਂ ਸਿੱਖਾਂ ਦੇ ਗੁਬਾਰੇ ਬੰਬਾਂ ਨੇ ਦੁਸ਼ਮਣ ਦੀਆਂ ਧੂੜਾਂ ਪੁੱਟ ਸੁੱਟੀਆਂ। ਕਹਿਣ ਤੋਂ ਭਾਵ ਕਿ ਦੁਸ਼ਮਣ ਨੂੰ ਹਿਲਾ ਕੇ ਰੱਖ ਦਿੱਤਾ। ਸੋ ਉਹ ਜਿਹੜੇ ਗੁਬਾਰੇ ਬੰਬ ਸੀ, ਉਹ ਮਾਰਟਰ ਸੀ ਔਰ ਉਹਨਾਂ ਸਮਿਆਂ ਤੇ ਜਿਹੜੇ ਮਾਰਟਰ ਹੁੰਦੇ ਸੀਗੇ, ਉਹ ਖੁੱਲ੍ਹੇ ਮੂੰਹ ਵਾਲਾ ਇੱਕ ਤਰ੍ਹਾਂ ਦੇ ਨਾਲ ਬਰਤਨ ਵਰਗੇ ਵੇਖਣ ਨੂੰ ਲੱਗਦੇ ਸੀ। ਪਿੱਛੇ ਉਹਦੇ ਬਰੂਦ ਪਾ ਕੇ ਉਹਦੇ ਵਿੱਚ ਜਿਹੜਾ ਗੋਲਾ ਜਿਹੜਾ ਸੀ ਪਾ ਕੇ ਉਚਾਈ ਦੇ ਉੱਪਰ ਸੁੱਟ ਦਿੱਤਾ ਜਾਂਦਾ ਸੀ ਤੇ ਉਹਦੇ ਵਿੱਚ ਮੋਸਟਲੀ ਪਾਟਵੇਂ ਗੋਲੇ ਵਰਤੇ ਜਾਂਦੇ ਸੀ। ਕਿ ਜਿਹੜੇ ਪਾਟਵੇਂ ਗੋਲਿਆਂ ਦੇ ਬਾਰੇ ਅਸੀਂ ਗੱਲ ਕਰਾਂਗੇ, ਉਹਦੇ ਵਿੱਚ ਫੌਲਾਦੀ ਗੋਲੇ ਦੀ ਵਰਤੋਂ ਨਹੀਂ ਸੀ ਕੀਤੀ ਜਾਂਦੀ, ਉਹਦੇ ਵਿੱਚ ਪਾਟਵੇਂ ਗੋਲੇ ਵਰਤੋਂ ਕੀਤੇ ਜਾਂਦੇ ਸੀ। ਇਹ ਵੀ ਮੈਂ ਦੱਸੂੰਗਾ ਕਿ ਕਿਉਂ ਕੀਤੇ ਜਾਂਦੇ ਸੀ, ਕਿਉਂਕਿ ਪਾਟਵੇਂ ਗੋਲਿਆਂ ਦੀ ਵਰਤੋਂ ਉਹਦੇ ਵਿੱਚ ਬਹੁਤ ਜਿਹੜੀ ਆ ਉਹ ਸੁਰੱਖਿਅਤ ਸੀ। ਸੋ ਉਹਦੇ ਤੋਂ ਅੱਗੇ ਜਾ ਕੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਫਿਰ ਸਾਡੇ ਕੋਲ ਆ ਜਾਂਦੀ ਹੈ ਕਿਤੇ ਨਾ ਕਿਤੇ ਸਿੱਖਾਂ ਦੀ ਫੌਜ ਦੇ ਵਿੱਚ ਤੋਪਖਾਨੇ ਦੀ ਉਹ ਖਾਸ ਤੋਪ ਜਿਹਦੀ ਵਰਤੋਂ ਸਿੱਖਾਂ ਨੇ ਬਹੁਤ ਜ਼ਿਆਦਾ ਕੀਤੀ ਹੈ, ਜਿਹਦੀ ਵਰਤੋਂ ਕਰਨ ਦੇ ਵਿੱਚ ਸਿੱਖ ਮਾਹਰ ਵੀ ਬਹੁਤ ਸੀ ਤੇ ਜਿਹਦੀ ਗਿਣਤੀ ਵੀ ਸਿੱਖਾਂ ਦੇ ਕੋਲ ਹਜ਼ਾਰਾਂ ਦੀ ਗਿਣਤੀ ਸੀ। ਉਸ ਨੂੰ ਸਿੱਖ ਜੰਬੂਰਕ ਕਹਿੰਦੇ ਸੀ। ਜੰਬੂਰਕ ਦਾ ਭਾਵ ਹੈ ਊਠ ਦੇ ਉੱਪਰ ਰੱਖ ਕੇ ਚਲਾਉਣ ਵਾਲੀ। ਸਿੱਖ ਕਦੀ ਉਸ ਨੂੰ ਸ਼ਤੁਰਨਾਲ ਵੀ ਕਹਿੰਦੇ ਸੀ, ਘੋੜ ਨਾਲ ਵੀ ਸ਼ਬਦ ਵਰਤਿਆ ਜਾਂਦਾ ਸੀ ਤੇ ਕਿਤੇ ਨਾ ਕਿਤੇ ਫੀਲ ਨਾਲ, ਪਰ ਸਿੱਖਾਂ ਨੇ ਹਾਥੀਆਂ ਦੇ ਉੱਪਰ ਉਹਦੀ ਵਰਤੋਂ ਨਹੀਂ ਕੀਤੀ। ਮੁਗਲ ਦਰਬਾਰ ਦੇ ਵਿੱਚ ਫੀਲ ਨਾਲ ਸ਼ਬਦ ਜਿਹੜਾ ਸਾਨੂੰ ਮਿਲਦਾ ਹੈ, ਪਰ ਸਿੱਖਾਂ ਨੇ ਜਿਹੜੀ ਜ਼ਿਆਦਾਤਰ ਵਰਤੋਂ ਕੀਤੀ ਹੈ ਸ਼ੁਤਰਨਾਲਾਂ ਦੀ, ਊਠ ਦੇ ਉੱਪਰ ਰੱਖੀਆਂ ਹੋਈਆਂ ਛੋਟੀਆਂ ਤੋਪਾਂ। ਇਹ ਜਿਹੜੀਆਂ ਤੋਪਾਂ ਸੀ, ਇਹਦੇ ਕੋਲ ਤਿੰਨ ਤਰ੍ਹਾਂ ਦੇ ਨਾਲ ਕੰਮ ਲਿਆ ਜਾਂਦਾ ਸੀ। ਪਹਿਲੀ ਗੱਲ ਤੇ ਇਸ ਨੂੰ ਊਠ ਦੇ ਉੱਪਰ ਰੱਖ ਕੇ ਚਲਾਇਆ ਜਾਂਦਾ ਸੀ। ਇਹਦੇ ਵਿੱਚ ਜਿਹੜੇ ਗੋਲੇ ਪੈਂਦੇ ਸੀਗੇ, ਉਹ ਕਿਤੇ ਨਾ ਕਿਤੇ ਸਿੱਖ ਜਿਹੜੇ ਸੀਗੇ ਗੁੱਛੇਦਾਰ ਗੋਲੇ ਵੀ ਵਰਤਦੇ ਸੀ। ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਅੱਜ 12 ਬੋਰ ਦੇ ਕਾਰਤੂਸ ਨੂੰ ਜਦੋਂ ਅਸੀਂ ਚਲਾਉਂਦੇ ਹਾਂ ਤਾਂ ਉਹਦੇ ਵਿੱਚੋਂ ਬਹੁਤ ਸਾਰੀਆਂ ਪੈਲਟਸ ਜਿਹੜੇ ਛਰੇ ਨੇ ਨਿਕਲਦੇ ਨੇ। ਸੋ ਇਸੇ ਤਰ੍ਹਾਂ ਛੋਟੀਆਂ-ਛੋਟੀਆਂ ਜਿਹੜੀਆਂ ਗੋਲੀਆਂ ਸੀ, ਉਹ ਇਹਦੇ ਵਿੱਚ ਭਰ ਕੇ ਤੇ ਬਰੂਦ ਦੇ ਨਾਲ ਚਲਾਈਆਂ ਜਾਂਦੀਆਂ ਸੀ। ਉਸ ਨੂੰ ਜਿਹੜਾ ਸੀਗਾ ਗ੍ਰੇਪ ਸ਼ਾਟ ਜਾਂ ਗੁੱਛੇਦਾਰ ਗੋਲਾ ਕਿਹਾ ਜਾਂਦਾ ਸੀ ਤੇ ਉਹ ਬਹੁਤ ਗਿਣਤੀ ਦੇ ਵਿੱਚ ਨਿਕਲਦੀਆਂ ਸੀ ਤੇ ਅੱਗੋਂ ਆਉਣ ਵਾਲਾ ਜਿਹੜਾ ਦੁਸ਼ਮਣ ਹੈ ਉਸ ਨੂੰ ਰੋਕ ਦਿੱਤਾ ਜਾਂਦਾ ਸੀ। ਸੋ ਇਸੇ ਤਰ੍ਹਾਂ ਦੇ ਨਾਲ ਇਹਨਾਂ ਦੀ ਵਰਤੋਂ ਜਿਹੜੀ ਹੈ ਊਠ ਦੇ ਉੱਪਰ ਰੱਖ ਕੇ ਵੀ ਹੁੰਦੀ ਸੀ। ਜੇਕਰ ਹਰੀ ਸਿੰਘ ਨਲੂਆ, ਸਿੱਖ ਕੌਮ ਦੇ ਮਹਾਨ ਜਰਨੈਲ, ਜੇਕਰ ਤੁਸੀਂ ਉਹਨਾਂ ਦੀ ਫੌਜ ਜਿਹੜੀ ਜਿਸ ਦੀ ਉਹ ਕਮਾਂਡ ਕਰਦੇ ਸੀ, ਉਹਦੀ ਤਰਤੀਬ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇ ਤਾਂ ਉਹਨਾਂ ਦਾ ਜਿਹੜਾ ਫੌਜੀ ਦਸਤਾ ਸੀ, ਉਹਦੇ ਵਿੱਚ ਸਭ ਤੋਂ ਵੱਧ ਸ਼ੁਤਰਨਾਲਾਂ ਹੁੰਦੀਆਂ ਸੀ, ਕਿਉਂਕਿ ਜ਼ਿਆਦਾਤਰ ਉਹ ਕਹਿ ਸਕਦੇ ਹੋ ਕਿ ਇਸ ਦੀ ਕਾਰਗੁਜ਼ਾਰੀ ਦੇ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਸਨ। ਇਸ ਨੂੰ ਕਿਸੇ ਆੜ ਦੇ ਉੱਲੇ ਹੱਟ ਰੱਖ ਕੇ ਵੀ ਚਲਾਇਆ ਜਾਂਦਾ ਸੀ ਤੇ ਕਿਤੇ ਨਾ ਕਿਤੇ ਇਸ ਨੂੰ ਜ਼ਮੀਨ ਤੇ ਰੱਖ ਕੇ ਜਿਹੜੇ ਸਿੱਖ ਫੌਜੀ ਵੀ ਚਲਾ ਦਿੰਦੇ ਸੀ। ਕੁਝ ਇਹ ਇਵੇਂ ਦੀਆਂ ਸੀ ਜਿਨ੍ਹਾਂ ਦੀ ਇਸੇ ਤਰ੍ਹਾਂ ਦੇ ਨਾਲ ਜਿਹੜੀ ਤੋਪ ਦੀ ਨਾਲੀ, ਜਿਹੜੀ ਬੈਰਲ ਆ, ਉਹ ਬਹੁਤ ਛੋਟੀ ਹੁੰਦੀ ਸੀ, ਜਿਹ 'ਚ 1 ਤੋਂ 1.5 ਪੌਂਡ ਤੱਕ, ਤਕਰੀਬਨ ਅੱਧਾ ਪੌਂਡ ਤੋਂ ਲੈ ਕੇ 1.5 ਪੌਂਡ ਤੱਕ ਜਿਹੜਾ ਗੋਲਾ ਹੀ ਚੱਲਦਾ ਸੀ, ਬਹੁਤ ਛੋਟਾ ਗੋਲਾ। ਇਸ ਕਰਕੇ ਛੋਟਾ ਗੋਲਾ ਚਲਾਉਣ ਦੀ ਬਜਾਏ ਉਹਦੇ ਵਿੱਚ ਲੱਛੇਦਾਰ ਜਿਹੜੇ ਗੋਲੇ ਜ਼ਿਆਦਾਤਰ ਜਿਹੜੇ ਸੀਗੇ ਉਹ ਵਰਤੇ ਜਾਂਦੇ ਸੀਗੇ ਤੇ ਸਿੱਖ ਇਸ ਨੂੰ ਜੰਬੂਰਕ ਕਹਿੰਦੇ ਸੀ, ਜਾਂ ਇਸ ਨੂੰ ਛੋਟੀ ਤੋਪ ਨੂੰ ਜਦੋਂ ਪਹੀਆਂ ਦੇ ਉੱਪਰ ਵੀ ਫਿੱਟ ਕੀਤਾ ਜਾਂਦਾ ਸੀ, ਸਿੱਖ ਇਸ ਨੂੰ ਰੈਕਲਾ ਵੀ ਆਖਦੇ ਸੀ। ਕੁਝ ਥਾਵਾਂ ਦੇ ਉੱਪਰ ਹੌਵਿਟਜ਼ਰ ਜਿਹੜੀ ਗਨ ਹੈ, ਉਹਦੇ ਬਾਰੇ ਵੀ ਸਿੱਖ ਰੈਕਲਾ ਸ਼ਬਦ ਦੀ ਜਿਹੜੀ ਉਹ ਵਰਤੋਂ ਕਰਦੇ ਨੇ। ਸੋ ਇਹ ਜਿਹੜੀ ਕਹਿ ਸਕਦੇ ਹੋ ਕਿ ਜਿਹਨੂੰ ਅੱਜ ਅੰਗਰੇਜ਼ੀ 'ਚ ਸਵਾਈਵਲ ਗਨ ਵੀ ਕਿਹਾ ਜਾਂਦਾ ਹੈ, ਸਿੱਖ ਇਸ ਨੂੰ ਜੰਬੂਰਕ ਆਖਦੇ ਸੀ, ਸਿੱਖ ਇਸ ਨੂੰ ਸ਼ੁਤਰਨਾਲ ਆਖਦੇ ਸੀ, ਸਿੱਖ ਇਸ ਨੂੰ ਰੈਕਲਾ ਵੀ ਆਖਦੇ ਸੀ। ਇਹਦੇ ਵਿੱਚ ਜ਼ਿਆਦਾਤਰ ਜਿਹੜੇ ਸੀਗੇ ਉਹ ਗੁੱਛੇਦਾਰ ਗੋਲੇ ਜਿਹੜੇ ਸੀ ਉਹ ਚਲਾਏ ਜਾਂਦੇ ਸੀ, ਗ੍ਰੇਪ ਸ਼ਾਟ ਕਹਿ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕੰਮ ਇੱਕ ਮਸ਼ੀਨ ਗਨ ਦੇ ਕੋਲੋਂ ਲਿਆ ਜਾਂਦਾ ਹੈ, ਉਹ ਕੰਮ ਜਿਹੜਾ ਸੀਗਾ ਇਹਦੇ ਕੋਲੋਂ ਲਿਆ ਜਾਂਦਾ ਸੀ। ਸੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਵੇਖਣਾ ਹੋਵੇ ਤਾਂ ਕਹਿ ਸਕਦੇ ਹੋ ਕਿ ਫੌਜ ਦੀਆਂ ਮੂਹਰਲੀਆਂ ਸਫਾਂ ਦੇ ਵਿੱਚ ਜਿਹੜੀ ਪੈਦਲ ਫੌਜ ਹੈ, ਉਹਨੂੰ ਜਿਹੜਾ ਸੀਗਾ ਢਾਹ ਲਾਉਣ ਦੇ ਵਾਸਤੇ ਜਿਹੜੀ ਇਹਦੀ ਵਰਤੋਂ ਕੀਤੀ ਜਾਂਦੀ ਸੀ। ਹੁਣ ਅੱਗੇ ਗੱਲ ਆ ਜਾਂਦੀ ਹੈ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਤੋਪਾਂ ਦੀਆਂ ਕਿਸਮਾਂ ਸੀ, ਕਿਲ੍ਹੇ ਦੇ ਅੰਦਰ ਵਾਲੀਆਂ ਤੋਪਾਂ, ਕਿਲ੍ਹੇ ਤੋਂ ਬਾਹਰ ਵਾਲੀਆਂ ਵੱਡੀਆਂ ਤੋਪਾਂ, ਉਹਦੇ ਤੋਂ ਬਾਅਦ ਹੋਵਥਾਂ, ਜਿਸ ਤਰ੍ਹਾਂ ਹੌਵਿਟਜ਼ਰ ਜਿਸ ਨੂੰ ਕਿਹਾ ਜਾਂਦਾ ਪ੍ਰੋਜੈਕਟਾਈਲ ਫਾਇਰਿੰਗ ਦੇ ਵਾਸਤੇ, ਉਹਦੇ ਤੋਂ ਬਾਅਦ ਗੁਬਾਰਾ ਜਿਸ ਨੂੰ ਮਾਰਟਰ ਕਿਹਾ ਜਾਂਦਾ ਹੈ, ਤੇ ਉਹਦੇ ਤੋਂ ਬਾਅਦ ਜੰਬੂਰਕੇ ਜਾਂ ਜਿਹੜੀਆਂ ਬਹੁਤ ਛੋਟੀਆਂ ਤੋਪਾਂ ਜਿਨ੍ਹਾਂ ਨੂੰ ਰੈਕਲੇ ਵਗੈਰਾ ਕਿਹਾ ਜਾਂਦਾ ਹੈ। ਸੋ ਇਹ ਤੇ ਸਿੱਖਾਂ ਦੇ ਤੋਪਖਾਨੇ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਤੋਪਾਂ ਸੀ ਜਾਂ ਜਿਨ੍ਹਾਂ ਦੇ ਰਾਹੀਂ ਗੋਲੇ ਦਾਗੇ ਜਾਂਦੇ ਸੀ। ਅਗਲੀ ਗੱਲ ਆ ਜਾਂਦੀ ਹੈ ਕਿ ਸਿੱਖਾਂ ਦੇ ਵੱਲੋਂ ਕਿੰਨੇ ਤਰ੍ਹਾਂ ਦੇ ਗੋਲਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਪਹਿਲੇ ਨੰਬਰ ਦਾ ਗੋਲਾ ਹੁੰਦਾ ਸੀ ਫੌਲਾਦੀ ਗੋਲਾ। ਫੌਲਾਦੀ ਗੋਲਾ ਕਹਿ ਸਕਦੇ ਹੋ ਕਿ ਇੱਕ ਠੋਸ ਲੋਹੇ ਦਾ ਜਾਂ ਕਿਸੇ ਹੋਰ ਧਾਤ ਦਾ ਜਾਂ ਦੇਗ ਦਾ ਬਣਿਆ ਹੋਇਆ ਇੱਕ ਠੋਸ ਗੋਲਾ ਹੁੰਦਾ ਸੀ, ਜਿਹੜਾ ਸਿੱਧਾ ਜਾ ਕੇ ਕੰਧ ਦੇ ਵਿੱਚ, ਦਰਵਾਜ਼ੇ ਦੇ ਵਿੱਚ ਜਾਂ ਫੌਜ ਦੇ ਵਿੱਚ ਵੱਜਦਾ ਸੀ। ਇਹਦੇ ਨਾਲ ਭਗਦੜ ਤੇ ਦਹਿਸ਼ਤ ਬਹੁਤ ਪੈਦਾ ਹੁੰਦੀ ਸੀ, ਪਰ ਇਹ ਓਨਾ ਕੁ ਨੁਕਸਾਨ ਕਰਦਾ ਸੀ ਜਿਸ ਜਗ੍ਹਾ ਤੇ ਜਾ ਕੇ ਵੱਜਦਾ ਸੀ। ਉਹਦੇ ਤੋਂ ਬਾਅਦ ਇਹ ਤੋਂ ਅਗਲਾ ਜਿਹੜਾ ਇਹਨਾਂ ਗੋਲਿਆਂ ਦਾ ਰੂਪ ਹੈ, ਉਹ ਆ ਜਾਂਦਾ ਹੈ ਜਿਸ ਨੂੰ ਕਿਹਾ ਜਾਂਦਾ ਗੁੱਛੇਦਾਰ ਜਾਂ ਫਿਰ ਗ੍ਰੇਪ ਸ਼ਾਟ। ਇਹਦੇ ਵਿੱਚ ਬਹੁਤ ਸਾਰੇ ਛੋਟੇ-ਛੋਟੇ ਲੋਹੇ ਦੇ ਗੋਲੇ ਜਿਹੜੇ ਸੀਗੇ, ਉਹ ਇੱਕ ਪੋਟਲੀ ਦੇ ਵਿੱਚ ਪਾ ਕੇ, ਤੋਪ ਦੇ ਮੂੰਹ ਦੇ ਵਿੱਚ ਪਾ ਕੇ, ਜਦੋਂ ਪਿੱਛੋਂ ਬਰੂਦ ਨੂੰ ਪਲੀਤਾ ਦਿੱਤਾ ਜਾਂਦਾ ਸੀ ਤੇ ਇਹ ਬਹੁਤ ਹੀ ਖਿੱਲਰ ਕੇ ਕੁਝ ਜਗ੍ਹਾ ਤੇ ਜਾਂਦੇ ਸੀ ਤੇ ਇਹ ਖਾਸ ਕਰਕੇ ਜੰਗ ਦੇ ਦੌਰਾਨ ਵਰਤੇ ਜਾਂਦੇ ਸੀ। ਇਹ ਕਿਲ੍ਹੇ ਦਾ ਦਰਵਾਜ਼ਾ ਤੋੜਨ ਦੇ ਵਾਸਤੇ ਨਹੀਂ ਜਾਂ ਕਿਲ੍ਹੇ ਦੀ ਦੀਵਾਰ ਤੋੜਨ ਵਾਸਤੇ ਨਹੀਂ, ਬਲਕਿ ਇਹ ਸਿੱਧੇ ਦੁਸ਼ਮਣ ਦਾ ਜ਼ਿਆਦਾ ਨੁਕਸਾਨ ਕਰਦੇ ਸੀ ਤੇ ਉਹਦੇ ਵਾਸਤੇ ਵਰਤੇ ਜਾਂਦੇ ਸੀ। ਉਹਦੇ ਤੋਂ ਬਾਅਦ ਅੱਗੇ ਆ ਜਾਂਦੇ ਨੇ ਜੰਜੀਰੀ ਗੋਲੇ। ਤੁਸੀਂ ਸਿੱਖ ਇਤਿਹਾਸ ਦੇ ਸਰੋਤਾਂ 'ਚ ਪੜ੍ਹੋਗੇ ਚੇਨ ਸ਼ਾਟ।
ਗ੍ਰੇਪ ਸ਼ਾਟ ਤੋਂ ਬਾਅਦ ਚੇਨ ਸ਼ਾਟ, ਜਿਸ ਨੂੰ ਸਿੱਖ ਜੰਜੀਰੀ ਗੋਲੇ ਵੀ ਆਖਦੇ ਸੀ ਤੇ ਸੰਗਲੀ ਵਾਲੇ ਗੋਲੇ ਵੀ ਆਖਦੇ ਸੀ। ਤੁਸੀਂ ਇਤਿਹਾਸਕ ਸਰੋਤਾਂ 'ਚ ਪੜ੍ਹੋਗੇ ਸੰਗਲੀ ਵਾਲੇ, ਉਹ ਜਿਹੜੇ ਸੰਗਲੀ ਵਾਲੇ ਗੋਲੇ ਹੁੰਦੇ ਸੀ, ਉਹ ਗੋਲੇ ਲੋਹੇ ਦੀ ਧਾਤ ਦੇ ਜਿਹੜੇ ਗੋਲੇ ਹੁੰਦੇ ਸੀ, ਉਹ ਚਾਰ ਚਾਰ ਪੰਜ ਪੰਜ ਆਪਸ ਦੇ ਵਿੱਚ ਸੰਗਲੀ ਦੇ ਨਾਲ ਜਿਹੜੇ ਸੀ ਉਹ ਜੋੜੇ ਹੁੰਦੇ ਸੀ, ਜੰਜੀਰ ਪਾ ਕੇ ਜੋੜੇ ਹੁੰਦੇ ਸੀ। ਜਦੋਂ ਤੋਪ ਦੇ ਵਿੱਚ ਪਾ ਕੇ ਉਹਨਾਂ ਦੇ ਚਲਾਉਣ ਦੇ ਵਾਸਤੇ ਬਰੂਦ ਨੂੰ ਪਲੀਤਾ ਦਿੱਤਾ ਜਾਂਦਾ ਸੀ ਤੇ ਉਹ ਜਿੱਥੇ ਜਾ ਕੇ ਡਿੱਗਦੇ ਸੀ, ਉੱਥੇ ਜਾ ਕੇ ਉਹਨਾਂ ਦੀ ਖਾਸ ਵਰਤੋਂ ਕੀਤੀ ਜਾਂਦੀ ਸੀ ਘੋੜਸਵਾਰ ਫੌਜ ਨੂੰ ਅੱਗੇ ਰੋਕਣ ਦੇ ਵਾਸਤੇ, ਕਿ ਉਹ ਜਿੱਥੇ ਜਾ ਕੇ ਡਿੱਗਦੇ ਸੀਗੇ, ਉਹ ਗੋਲੇ ਜਿਹੜੇ ਸੀਗੇ ਫਟਦੇ ਤੇ ਨਹੀਂ ਸੀ, ਪਰ ਉਹ ਅੱਗ ਦੇ ਨਾਲ ਗਰਮ ਹੋਏ ਹੁੰਦੇ ਸੀ ਤੇ ਘੋੜਿਆਂ ਦੇ ਪੈਰਾਂ ਦੇ ਵਿੱਚ ਡਿੱਗਣ ਦੇ ਨਾਲ ਜਿਹੜੀਆਂ ਸੰਗਲੀਆਂ ਸੀਗੀਆਂ, ਉਹ ਇੱਕ ਤੋਂ ਦੂਜੇ ਘੋੜੇ ਦੇ ਨਾਲ ਜਿਹੜੀਆਂ ਸੀਗੀਆਂ, ਉਹਨਾਂ ਦੇ ਪੈਰਾਂ ਨੂੰ ਵਲ ਪਾ ਲੈਂਦੀਆਂ ਸੀਗੀਆਂ ਜਾਂ ਫਿਰ ਪੈਰਾਂ ਦੇ ਵਿੱਚ ਅੜ ਜਾਂਦੀਆਂ ਸੀ, ਅੜਚਣ ਦਾ ਕੰਮ ਕਰਦੀਆਂ ਸੀ ਗਰਮ ਹੋਣ ਦੇ ਕਰਕੇ, ਤੇ ਉਹ ਘੋੜਸਵਾਰ ਫੌਜ ਨੂੰ ਰੋਕਣ ਦੇ ਵਾਸਤੇ ਜਿਹੜੇ ਵਰਤੇ ਜਾਂਦੇ ਸੀ। ਵੈਸੇ ਆਮ ਫੌਜ ਦੇ ਉੱਪਰ ਵੀ ਉਦੋਂ ਵਰਤੋਂ ਕੀਤੀ ਜਾਂਦੀ ਸੀ, ਪਰ ਇਸ ਦੀ ਜਿਹੜੀ ਜ਼ਿਆਦਾ ਐਫੀਸ਼ੀਐਂਸੀ ਹੈ, ਉਹ ਕੈਵਲਰੀ ਦੇ ਉੱਪਰ ਹਮਲਾ ਕਰਨ ਦੇ ਵਾਸਤੇ ਗਿਣੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜੀ ਸਭ ਤੋਂ ਅਹਿਮ ਕਿਸਮ ਸੀ ਤੇ ਜਿਹਨੂੰ ਵਰਤਣਾ ਸਭ ਤੋਂ ਜ਼ਿਆਦਾ ਖਤਰਨਾਕ ਵੀ ਸੀ, ਉਹ ਸੀ ਪਾਟਵੇਂ ਗੋਲੇ। ਪਾਟਵੇਂ ਗੋਲੇ ਉਹ ਗੋਲੇ ਸੀ ਜਿਹੜੇ ਗੋਲੇ ਅੰਦਰੋਂ ਖੋਲ ਵਾਲੇ ਹੁੰਦੇ ਨੇ। ਜਿਸ ਤਰ੍ਹਾਂ ਤੁਸੀਂ ਤੋਪ ਦੇ ਗੋਲਿਆਂ ਦੀ ਬਣਤਰ ਅੰਗਰੇਜ਼ੀ 'ਚ ਪੜ੍ਹੋਗੇ ਤੇ ਇੱਕ ਤਾਂ ਆ ਜਾਵੇਗਾ ਬੰਬ, ਇੱਕ ਆ ਜਾਵੇਗਾ ਸ਼ੈੱਲ। ਜਿਹੜਾ ਸ਼ੈੱਲ ਹੈ ਉਹ ਪਾਟਵਾਂ ਗੋਲਾ ਹੈ। ਉਹ ਗੋਲਾ ਜਿਹੜਾ ਲੋਹੇ ਦਾ ਇੱਕ ਕਹਿ ਸਕਦੇ ਹੋ ਕਿ ਗੋਲ ਆਕਾਰ ਦਾ ਇੱਕ ਬਰਤਨ, ਜਿਹਦੇ ਵਿੱਚ ਛੋਟੀਆਂ-ਛੋਟੀਆਂ ਜਿਹੜੀਆਂ ਕਹਿ ਸਕਦੇ ਹੋ ਕਿ ਸ਼ਾਰਪਨਰਸ, ਕਿ ਤਿੱਖੀਆਂ ਚੀਜ਼ਾਂ, ਕਿੱਲ, ਛੋਟੀਆਂ-ਛੋਟੀਆਂ ਗੋਲੀਆਂ ਉਹ ਪਾ ਦਿੱਤੀਆਂ ਜਾਂਦੀਆਂ ਸੀ ਤੇ ਉਹਦੇ ਵਿੱਚ ਇੱਕ ਫਿਰ ਲੋਹੇ ਦੀ ਟਿਊਬ ਹੁੰਦੀ ਸੀ ਤੇ ਉਸ ਟਿਊਬ ਦੇ ਵਿੱਚ ਬਰੂਦ ਪਾ ਕੇ ਉਹਨੂੰ ਪਲੀਤਾ ਲਾਇਆ ਜਾਂਦਾ ਸੀ। ਇਹ ਹੁਣ ਪਲੀਤਾ ਜਿਹੜਾ ਹੈ, ਸਭ ਤੋਂ ਵੱਡੀ ਅਹਿਮ ਗੱਲ, ਤੁਸੀਂ ਜਿਹੜੀਆਂ ਸਿੱਖਾਂ ਦੀਆਂ ਅੰਗਰੇਜ਼ਾਂ ਦੇ ਵੱਲੋਂ ਜੰਗ ਦੇ ਵਿੱਚ ਜ਼ਬਤ ਕੀਤੀਆਂ ਹੋਵਿਟਜ਼ਰ ਨੇ, ਉਹਨਾਂ ਦੇ ਬਾਰੇ ਜੇਕਰ ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹੋ ਜਾਂ ਕੁਝ ਵੀਡੀਓ ਵੀ YouTube 'ਚ ਨੇ, ਤੇ ਉਹ ਕਹਿੰਦੇ ਨੇ ਕਿ ਸਿੱਖਾਂ ਦੀ ਇਹ ਜਿਹੜਾ ਗੋਲਾ, ਇਹਨੂੰ ਚਲਾਉਣ 'ਚ ਬੜੀ ਐਕੂਰੇਸੀ ਸੀ। ਇਹਦਾ ਸਭ ਤੋਂ ਪਹਿਲਾ ਪੱਖ ਤੇ ਇਹ ਹੁੰਦਾ ਹੈ ਕਿ ਇਹ ਜਿਹੜਾ ਗੋਲਾ ਸੀ, ਇਹਨੂੰ ਪਲੀਤਾ ਲਾ ਕੇ ਹੀ ਨਾਲੀ 'ਚ ਪਾਇਆ ਜਾਂਦਾ ਸੀ, ਤੋਪ ਦੀ ਨਾਲੀ ਦੇ ਵਿੱਚ, ਤੇ ਇੱਕ ਟਾਈਮ ਹੁੰਦਾ ਸੀ ਕਿ ਇਹ ਓਨੇ ਟਾਈਮ ਬਾਅਦ ਹੀ ਫਟੇਗਾ, ਕਿਉਂਕਿ ਪਿੱਛੋਂ ਵੀ ਬਰੂਦ ਨੂੰ ਅੱਗ ਲਾਈ ਜਾਂਦੀ ਸੀ। ਜੇਕਰ ਇਹ ਬੈਰਲ ਦੇ ਵਿੱਚ ਫਟ ਜਾਵੇ, ਕਈ ਵਾਰ ਹੁੰਦਾ ਵੀ ਸੀ ਇੰਜ, ਤਾਂ ਜਿਹੜੇ ਤੋਪਚੀ ਹੁੰਦੇ ਸੀ ਉਹਨਾਂ ਦਾ ਨੁਕਸਾਨ ਕਰ ਜਾਂਦਾ ਸੀ, ਬੈਰਲ ਫਟ ਜਾਂਦੀ ਸੀ। ਸੋ ਇਹ ਸਭ ਤੋਂ ਵੱਧ ਖਤਰਨਾਕ ਸੀ ਜਿਹੜਾ ਪਾਟਵਾਂ ਗੋਲਾ ਤੋਪ ਦੇ ਵਿੱਚ ਚਲਾਉਣਾ, ਕਿਉਂਕਿ ਇਹ ਗੋਲਾ ਜਿੱਥੇ ਜਾ ਕੇ ਡਿੱਗਦਾ ਸੀ ਉੱਥੇ ਫਟਦਾ ਸੀ। ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ ਜਿਹਦੇ 'ਚ ਸਿੱਖਾਂ ਦੀ ਐਕੂਰੇਸੀ ਮੰਨੀ ਜਾਂਦੀ ਸੀ, ਸਿੱਖ ਤੋਪਚੀਆਂ ਦੀ, ਉਹ ਇਸ ਗੱਲ ਦੇ 'ਚ ਐਕੂਰੇਸੀ ਮੰਨੀ ਜਾਂਦੀ ਸੀ ਕਿ ਇਹ ਜਦੋਂ ਤੋਪ ਦਾ ਗੋਲਾ ਅੱਗ ਲਾ ਕੇ ਪਾਟਵਾਂ ਗੋਲਾ ਤੋਪ ਦੇ ਵਿੱਚ ਲੋਡ ਕਰਦੇ ਸੀ, ਤਾਂ ਜਿਹੜਾ ਉਹਦਾ ਪਲੀਤਾ ਲਾਉਂਦੇ ਸੀ, ਉਹ ਪਲੀਤੇ ਦੀ ਲੰਬਾਈ ਇੰਨੀ ਕੁ ਹੁੰਦੀ ਸੀ ਕਿ ਸਿੱਖਾਂ ਨੂੰ ਪਤਾ ਹੁੰਦਾ ਸੀ ਕਿ ਇਹਨੇ ਇੰਨੇ ਮੀਟਰ ਦੂਰੀ ਤੇ ਜਾ ਕੇ ਫਟਣਾ ਹੈ। ਇਹਦੇ ਬਾਰੇ ਤੁਸੀਂ ਅੰਗਰੇਜ਼ ਵਿਦਵਾਨਾਂ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਹੋ, ਕੁਝ ਵੀਡੀਓ ਪਈਆਂ ਉਹ ਵੀ ਵੇਖ ਸਕਦੇ ਹੋ, ਕਿ ਉਹ ਕਹਿੰਦਾ ਕਿ ਸਿੱਖ ਜਿਹੜੇ ਤੋਪਚੀ ਸੀ, ਉਹਨਾਂ ਦੀ ਕਿੰਨੀ ਜ਼ਿਆਦਾ ਐਕੂਰੇਸੀ ਸੀ ਇਹਨੂੰ ਪਲੀਤਾ ਲਾਉਣ ਦੇ ਵਿੱਚ, ਕਿ ਉਹਨਾਂ ਨੂੰ ਪਤਾ ਸੀ ਕਿ ਇੰਨਾ ਪਲੀਤਾ ਲਾਵਾਂਗੇ ਇੰਨੇ ਮੀਟਰ ਤੇ ਜਾ ਕੇ ਫਟੇਗਾ, ਇੰਨਾ ਪਲੀਤਾ ਲਾਵਾਂਗੇ ਇੰਨੇ ਮੀਟਰ ਤੇ ਜਾ ਕੇ ਫਟੇਗਾ। ਸੋ ਸਿੱਖਾਂ ਦੀ ਤੋਪ ਦਾ ਗੋਲਾ ਨਾ ਤਾਂ ਤੋਪ ਦੀ ਬੈਰਲ 'ਚ ਫਟਦਾ ਸੀ, ਜਦੋਂ ਕਿ ਇਹੋ ਜਿਹੇ ਹਾਦਸੇ ਅਕਸਰ ਤੋਪਖਾਨੇ ਦੇ ਵਿੱਚ ਹੁੰਦੇ ਸੀ ਤੇ ਨਾ ਹੀ ਸਿੱਖਾਂ ਦਾ ਗੋਲਾ ਜਿਹੜਾ ਕੇਵਲ ਹਵਾ 'ਚ ਹੀ ਫਟਦਾ ਸੀ, ਉਹ ਨਿਸ਼ਾਨੇ ਤੇ ਹੀ ਜਾ ਕੇ ਫਟਦਾ ਸੀ। ਅੰਗਰੇਜ਼ਾਂ ਦੇ ਬਹੁਤ ਸਾਰੇ ਲੇਖਕਾਂ ਦੀਆਂ ਲਿਖਤਾਂ ਵਿੱਚ ਤੁਹਾਨੂੰ ਇਸ ਗੱਲ ਦੇ ਹਵਾਲੇ ਜਿਹੜੇ ਉਹ ਮਿਲ ਜਾਣਗੇ। ਸੋ ਅੱਜ ਯਤਨ ਕੀਤਾ ਹੈ ਇਸੇ ਗੱਲ ਨੂੰ ਸਮਝਣ ਦਾ। ਹਾਂ, ਇੱਕ ਗੱਲ ਰਹਿ ਗਈ ਕਿ ਜਿਹੜੇ ਮੋਰਟਰ ਸੀ, ਜਿਹਨੂੰ ਗੁਬਾਰੇ ਕਿਹਾ ਜਾਂਦਾ ਸੀ, ਗੁਬਾਰੇ ਦੇ ਵਿੱਚ ਇਸ ਜਿਹੜਾ ਫਟਣ ਵਾਲਾ ਗੋਲਾ ਹੈ, ਇਹਨੂੰ ਜਿਹੜਾ ਜਿਸ ਨੂੰ ਪਾਟਵਾਂ ਗੋਲਾ ਕਿਹਾ ਜਾਂਦਾ ਸੀ, ਇਹਦੀ ਵਰਤੋਂ ਸਭ ਤੋਂ ਵੱਧ ਸੁਰੱਖਿਅਤ ਸੀ, ਕਿਉਂਕਿ ਮੋਰਟਰ ਦੇ ਵਿੱਚ ਜਦੋਂ ਜਿਸ ਨੂੰ ਕਿਹਾ ਜਾਂਦਾ ਹੈ, ਸਿੱਖ ਗੁਬਾਰਾ ਆਖਦੇ ਸੀ, ਉਹਦੇ ਵਿੱਚ ਇਸ ਪਾਟਵੇਂ ਗੋਲੇ ਨੂੰ ਰੱਖ ਕੇ, ਪਲੀਤੇ ਨੂੰ ਅੱਗ ਲਾ ਕੇ ਉੱਪਰ ਕੰਧ ਦੇ ਉੱਪਰੋਂ ਦੀ ਸੁੱਟਣਾ ਜਾਂ ਇੱਕ ਪਹਾੜੀ ਦੇ ਉੱਪਰ ਸੁੱਟਣਾ ਜਿਹੜਾ ਸੀਗਾ, ਉਹ ਸਭ ਤੋਂ ਵੱਧ ਸੁਰੱਖਿਅਤ ਮੰਨਿਆ ਜਾਂਦਾ ਸੀ। ਇਸੇ ਕਰਕੇ ਜਿਹੜੇ ਸਿੱਖਾਂ ਦੇ ਮੋਰਟਰ ਸੀ, ਜਿਸ ਨੂੰ ਗੁਬਾਰੇ ਕਿਹਾ ਜਾਂਦਾ ਸੀ, ਉਹਦੇ ਵਿੱਚ ਜ਼ਿਆਦਾਤਰ ਪਾਟਵੇਂ ਗੋਲਿਆਂ ਦੀ ਵਰਤੋਂ ਜਿਹੜੀ ਸੀ ਉਹ ਕੀਤੀ ਜਾਂਦੀ ਸੀ। ਉਹਦੇ ਵਿੱਚ ਫੌਲਾਦੀ ਗੋਲਿਆਂ ਦੀ ਵਰਤੋਂ ਨਹੀਂ ਸੀ ਕੀਤੀ ਜਾਂਦੀ। ਸੋ ਅਗਲੇਰੇ ਕੁਝ ਸਮੇਂ ਦੇ ਵਿੱਚ ਸਮਝਣ ਦਾ ਯਤਨ ਕਰਾਂਗੇ, ਕਿਉਂਕਿ ਜਿਹੜੇ ਪਾਟਵੇਂ ਗੋਲੇ ਆ, ਦਰਅਸਲ ਨਪੋਲੀਅਨ ਤੋਂ ਬਾਅਦ ਬ੍ਰਿਟਿਸ਼ ਨੇ ਇਹਨਾਂ ਦੀ ਵਰਤੋਂ ਸ਼ੁਰੂ ਕੀਤੀ ਸੀ। ਉਹਨਾਂ ਦੀ ਵੀ ਇੱਕ ਸਮੱਸਿਆ ਸੀ ਕਿ ਬੈਰਲ ਦੇ ਵਿੱਚ ਕਈ ਵਾਰੀ ਫਟ ਜਾਂਦੇ ਸੀ ਜਾਂ ਕਈ ਵਾਰੀ ਵਕਤ ਤੋਂ ਪਹਿਲਾਂ ਹਵਾ ਦੇ ਵਿੱਚ ਹੀ ਫਟ ਜਾਂਦੇ ਸੀ। ਜਦੋਂ ਸਰਦਾਰ ਲਹਿਣਾ ਸਿੰਘ ਮਜੀਠੀਆ ਨੇ ਉਹਨਾਂ ਦੇ ਗੋਲਿਆਂ ਨੂੰ ਚੱਲਦਿਆਂ ਵੇਖਿਆ ਇੱਕ ਮਸ਼ਕ ਦੇ ਦੌਰਾਨ, ਜਦੋਂ ਅੰਗਰੇਜ਼ਾਂ ਨੇ ਸਿੱਖਾਂ ਦੇ ਨਾਲ ਇੱਕ ਮੀਟਿੰਗ ਦੇ ਵਿੱਚ ਉਹ ਜਿਹੜੇ ਸੀ ਆਪਣੇ ਤੋਪਖਾਨੇ ਦੀ ਇੱਕ ਗੁਣਵੱਤਾ ਤੇ ਅਹਿਮੀਅਤ ਵਿਖਾਉਣ ਦੇ ਵਾਸਤੇ ਕੁਝ ਤੋਪ ਦੇ ਗੋਲੇ ਚਲਾ ਕੇ ਵਿਖਾਏ, ਤੇ ਸਰਦਾਰ ਲਹਿਣਾ ਸਿੰਘ ਮਜੀਠੀਆ ਨੇ ਫਿਰ ਉਹ ਜਿਹੜੇ ਪਾਟਵੇਂ ਗੋਲੇ ਤਿਆਰ ਕੀਤੇ, ਜਿਹਨੂੰ ਡਬਲ ਐਕਸ਼ਨ ਵੀ ਕਹਿ ਸਕਦੇ ਹੋ, ਜਿਹੜੇ ਪਾਟਵੇਂ ਗੋਲੇ ਤਿਆਰ ਕੀਤੇ, ਉਹਨਾਂ ਦੀ ਐਕੂਰੇਸੀ ਜਿਹੜੀ ਤੇ ਗੁਣਵੱਤਾ ਜਿਹੜੀ ਬਹੁਤ ਹੀ ਉੱਚੇ ਮਿਆਰ ਦੀ ਸੀ। ਸੋ ਇਹ ਜਿਹੜਾ ਸਿੱਖਾਂ ਦਾ ਤੋਪਖਾਨਾ ਤੇ ਉਹਦੇ ਵਿੱਚ ਵਰਤੇ ਜਾਣ ਵਾਲੀਆਂ ਤੋਪਾਂ, ਰੈਕਲਿਆਂ, ਜੰਬੂਰਕਿਆਂ, ਹੌਵਟਾਂ ਦੀ ਜਿਹੜੀ ਸੀ ਉਹਦੀ ਜਾਣਕਾਰੀ ਤੁਹਾਡੇ ਨਾਲ ਕੀਤੀ ਹੈ, ਕਿਉਂਕਿ ਮੇਰੇ ਵਾਸਤੇ ਵੀ ਇਹ ਇਸ ਕਰਕੇ ਖਾਸ ਸੀ ਕਿ ਲੰਬੇ ਸਮੇਂ ਤੋਂ ਬਾਅਦ ਮੈਂ ਖੁਦ ਇਸ ਗੱਲ ਨੂੰ ਸਮਝ ਸਕਿਆ ਕਿ ਤੋਪ ਸਿੱਖਾਂ ਦੀ ਕਿਵੇਂ ਦੀ ਹੋਵੇਗੀ, ਸਿੱਖਾਂ ਦੀਆਂ ਹੌਵਿਟਜ਼ਰ ਕਿਵੇਂ ਦੀਆਂ ਹੋਣਗੀਆਂ, ਸਿੱਖਾਂ ਦੇ ਮੋਰਟਰ ਕੀ ਹੋਣਗੇ, ਕਿਵੇਂ ਦੇ ਹੋਣਗੇ, ਸਿੱਖ ਕੀ ਕਹਿੰਦੇ ਹੋਣਗੇ, ਜੰਬੂਰਕੇ, ਰੈਕਲੇ ਜਿਹੜੇ ਅਕਸਰ ਅਸੀਂ ਕਿੱਸਿਆਂ ਦੇ ਵਿੱਚ ਸਿੱਖ ਰਾਜ ਨਾਲ ਸੰਬੰਧਿਤ ਕਿਤਾਬਾਂ 'ਚ ਪੜ੍ਹਦੇ ਹਾਂ, ਸੋ ਉਹਨਾਂ ਦੀ ਜਿਹੜੀ ਸ਼ਕਲ ਆ ਕਿਵੇਂ ਦੀ ਹੋਵੇਗੀ। ਵੈਸੇ ਮੇਰੀ ਲਾਇਬ੍ਰੇਰੀ ਦੇ ਵਿੱਚ ਤਕਰੀਬਨ ਇਹਦੇ ਸਾਰੇ ਮਾਡਲ ਪਏ ਹੈਗੇ ਆ ਕਿ ਰੈਕਲੇ ਦਾ ਮਾਡਲ, ਇਸੇ ਤਰ੍ਹਾਂ ਦੇ ਨਾਲ ਗੁਬਾਰਾ ਬੰਬ ਮੋਰਟਰ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਾਡਲ, ਇਸੇ ਤਰ੍ਹਾਂ ਦੇ ਨਾਲ ਹੌਵਿਟਜ਼ਰ ਪਈ ਹੈ, ਇੱਕ ਤੋਪ ਵੀ ਮੇਰੇ ਪਿੱਛੇ ਪਈ ਹੈ ਛੋਟੀ ਜਿਹੀ। ਸੋ ਮੈਨੂੰ ਖੁਦ ਇਸ ਚੀਜ਼ ਦੇ ਵਿੱਚ ਦਿਲਚਸਪੀ ਸੀ ਕਿ ਸਾਨੂੰ ਪਤਾ ਤਾਂ ਹੋਵੇ, ਕਿਉਂਕਿ ਮੈਂ ਦੁਨੀਆ ਦੇ ਵਿੱਚ ਮੰਗੋਲਸ ਤੋਂ ਲੈ ਕੇ ਜਾਂ ਪਹਿਲਾਂ ਚਾਈਨੀਜ਼ ਤੋਂ ਲੈ ਕੇ ਜਿੰਨੀਆਂ ਵੀ ਡਾਇਨੈਸਟੀਜ਼ ਨੇ, ਜਿੰਨੇ ਵੀ ਰਾਜ ਘਰਾਣੇ ਹੋਏ ਨੇ, ਜਦੋਂ ਅਸੀਂ ਉਹਨਾਂ ਦੇ ਰਾਜ ਦੀ ਗਾਥਾ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਬੜਾ ਸਪਸ਼ਟ ਪਤਾ ਲੱਗਦਾ ਹੈ ਕਿ ਕਿਹੜੇ ਕਿਹੜੇ ਰਾਜ ਦੇ ਕੋਲ ਤੋਪਖਾਨਾ ਕਿਹੜਾ ਸੀ, ਕਿਸ ਤਰ੍ਹਾਂ ਦਾ ਬਰੂਦ ਸੀ, ਕਿਹੜੇ ਗੋਲੇ ਸੀ ਤੇ ਕਿਸ ਤਰ੍ਹਾਂ ਦੀਆਂ ਤੋਪਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਸੇ ਤਰ੍ਹਾਂ ਦੇ ਨਾਲ ਇੱਕ ਹੋਰ ਕਿਤਾਬ ਦੇ ਵਿੱਚ ਜਿਹੜੀ ਐਂਗਲੋ ਸਿੱਖ ਵਾਰ ਦੇ ਬਾਰੇ ਆ, ਉਹਦੇ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਸਿੱਖਾਂ ਦੇ ਵੱਲੋਂ ਰਾਕਟਾਂ ਦੀ ਵਰਤੋਂ ਕੀਤੀ ਗਈ। ਸੋ ਇਹ ਰਾਕਟ ਜਿਹੜੇ ਅੱਜ ਵਰਗੇ ਰਾਕਟ ਨੇ, ਇਹ ਰਾਕਟ ਨਹੀਂ ਹੁੰਦੇ ਸੀ, ਬਲਕਿ ਲੋਹੇ ਦੀ ਇੱਕ ਟਿਊਬ ਹੁੰਦੀ ਸੀ ਜਿਹਦੇ ਨਾਲ ਇੱਕ ਬਾਂਸ ਨੂੰ ਬੰਨ੍ਹਿਆ ਹੁੰਦਾ ਸੀ। ਬਿਲਕੁਲ ਤੁਸੀਂ ਉਹ ਸ਼ੇਪ ਲੈ ਲਓ ਜਿਸ ਤਰ੍ਹਾਂ ਦੀ ਸਾਡੇ ਬੱਚੇ ਦੀਵਾਲੀ ਦੇ ਉੱਪਰ ਹਵਾਈਆਂ ਚਲਾਉਂਦੇ ਨੇ ਕਿ ਇੱਕ ਲੰਬੀ ਕਹਿ ਸਕਦੇ ਹੋ ਕਿ اک ਇਹਦੇ ਨਾਲ ਤੇ اک ਛੋਟਾ ਜਿਹਾ ਲੰਬਾ ਤੀਲਾ ਲੱਗਾ ਹੁੰਦਾ ਹੈ, ਪਰ ਉਸ ਸਮੇਂ ਲੰਬਾ ਬਾਂਸ ਹੁੰਦਾ ਸੀ ਤੇ ਅਗਲੇ ਪਾਸੇ ਜਿਹੜੀ ਸੀਗੀ ਇੱਕ ਲੋਹੇ ਦੀ ਨਾਲ ਜਿਹਦੇ 'ਚ ਬਰੂਦ ਭਰਿਆ ਜਾਂਦਾ ਸੀ। ਇਹਦੀ ਸਭ ਤੋਂ ਵੱਧ ਵਰਤੋਂ ਤੁਸੀਂ ਮੈਸੂਰ ਦਾ ਰਾਜਾ ਜਿਹੜਾ ਟੀਪੂ ਸੁਲਤਾਨ ਹੈ, ਉਹਦੇ ਵੱਲੋਂ ਕੀਤੀ ਜਾਂਦੀ, ਇਤਿਹਾਸ ਦੇ ਵਿੱਚ ਪੜ੍ਹੋਗੇ। ਪਰ ਐਂਗਲੋ ਸਿੱਖ ਵਾਰ ਦੇ ਵਿੱਚ ਰਾਕਟਸ ਦਾ ਜ਼ਿਕਰ ਆਇਆ ਹੈ, ਅੰਗਰੇਜ਼ ਵਿਦਵਾਨਾਂ ਨੇ ਦੋ ਤਿੰਨ ਥਾਵਾਂ ਤੇ ਕੀਤਾ, ਬਲਕਿ ਮੈਂ ਚਾਰ ਕੁ ਥਾਵਾਂ ਤੇ ਪੜ੍ਹਿਆ। ਹੋ ਸਕਦਾ ਕਿਤੇ ਇੱਕਾ ਦੁੱਕਾ ਸਿੱਖਾਂ ਨੇ ਵੀ ਉਹਦੀ ਵਰਤੋਂ ਕੀਤੀ ਹੋਏ, ਪਰ ਵੈਸੇ ਸਾਨੂੰ ਸਿੱਖਾਂ ਦੇ ਤੋਪਖਾਨੇ ਦੇ ਵਿੱਚ ਉਹਦਾ ਕੋਈ ਜ਼ਿਕਰ ਨਹੀਂ ਮਿਲਿਆ। ਔਰ ਮੇਰੇ ਖਿਆਲ ਦੇ ਨਾਲ ਉਹਦਾ ਜਿਹੜਾ ਵੱਡਾ ਕਾਰਜ ਹੁੰਦਾ ਸੀ ਕਿ ਫੌਜ ਦੇ ਵਿੱਚ ਭੱਜ ਦੌੜ ਪੈਦਾ ਕਰ ਜਾਂਦਾ ਸੀ। ਉਹਦਾ ਭਾਵੇਂ ਜਾਨੀ ਨੁਕਸਾਨ ਕਰਨ ਦੀ ਸਮਰੱਥਾ ਬਹੁਤ ਘੱਟ ਸੀ, ਪਰ ਇੱਕ ਪਾਸੇ ਤੋਂ ਜਦੋਂ ਕਹਿ ਸਕਦੇ ਹੋ ਕਿ ਅਗਨਸ਼ੀਲ ਕੋਈ ਚੀਜ਼ ਆਉਂਦੀ ਹੋਵੇ, ਅੱਗ ਲੱਗੀ ਵਸਤੂ ਆਉਂਦੀ ਹੋਵੇ ਤੇ ਉਹਦੇ ਨਾਲ ਧਮਾਕਾ ਵੀ ਹੁੰਦਾ ਹੋਵੇ, ਤਾਂ ਕਿਤੇ ਨਾ ਕਿਤੇ ਉਹਦੇ ਨਾਲ ਫੌਜ ਦੇ ਵਿੱਚ ਭੱਜ ਦੌੜ ਜ਼ਰੂਰ ਪੈਦਾ ਹੁੰਦੀ ਹੈ। ਸੋ ਤਿੰਨ ਚਾਰ ਕਿਤਾਬਾਂ ਦੇ ਵਿੱਚ, ਸਭਰਾਵਾਂ ਦੀ ਜੰਗ ਦੇ ਵਿੱਚ, ਮੁੱਦਕੀ ਦੀ ਜੰਗ ਦੇ ਵਿੱਚ ਸਿੱਖ ਰਾਕਟਸ ਦੀ ਗੱਲ ਆਈ ਹੈ, ਪਰ ਜ਼ਿਆਦਾਤਰ ਬਹੁਤੇ ਇਤਿਹਾਸਕ ਸਰੋਤਾਂ 'ਚ, ਖਾਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਤੋਪਖਾਨੇ ਦੇ ਨਾਲ ਸੰਬੰਧਿਤ ਜਿੰਨੇ ਕੁ ਦਸਤਾਵੇਜ਼ ਨੇ, ਉਹਦੇ ਵਿੱਚ ਰਾਕਟਾਂ ਦਾ ਜ਼ਿਕਰ ਕਿਤੇ ਨਹੀਂ ਮਿਲਿਆ। ਜਿਹੜੀਆਂ ਚੀਜ਼ਾਂ ਦਾ ਜ਼ਿਕਰ ਮਿਲਿਆ, ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਵੱਡੀਆਂ ਤੋਪਾਂ, ਉਸ ਤੋਂ ਬਾਅਦ ਹੋਵਥਾਂ, ਜਿਸ ਨੂੰ ਹੋਵਿਟਜ਼ਰ ਕਿਹਾ ਜਾਂਦਾ ਹੈ, ਉਹਦੇ ਤੋਂ ਬਾਅਦ ਰੈਕਲੇ, ਛੋਟੀਆਂ ਤੋਪਾਂ ਤੇ ਜੰਬੂਰਕੇ ਤੇ ਗੁਬਾਰੇ, ਗੁਬਾਰਖਾਨਾ, ਇਹਨਾਂ ਸਾਰਿਆਂ ਦਾ ਜ਼ਿਕਰ ਮਿਲਦਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਫਿਰ ਕਿਤੇ ਅਗਲੀ ਵੀਡੀਓ ਦੇ ਵਿੱਚ ਤੋਪਖਾਨੇ ਦੀ ਬਣਤਰ ਦੇ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਤੋਪਾਂ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਡੇਰੇ ਜਿਹੜੇ ਸੀ ਉਹ ਬਣਾਏ ਜਾਂਦੇ ਸੀ, ਤੋਪਚੀ ਕਿਸ ਤਰ੍ਹਾਂ ਦੇ ਸੀ, ਕਿਉਂਕਿ ਜ਼ਿਆਦਾਤਰ ਤੋਪਚੀ ਜਿਹੜੇ ਸੀਗੇ ਉਹ ਸਿੱਖਾਂ ਦੇ ਮੁਸਲਮਾਨ ਸਨ। ਜਿੰਨੇ ਵੀ ਤੁਸੀਂ ਜ਼ਿਆਦਾਤਰ ਤੇ ਕੀ, ਬਲਕਿ ਅੰਗਰੇਜ਼ ਜਿਹੜੇ ਨੇ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਜਿਹੜੇ ਫਰਾਂਸੀਸੀ ਆਏ ਨੇ, ਉਹਨਾਂ ਦੇ ਵਿੱਚ ਚਾਹੇ ਅਵੈਤਾ ਬਲ ਸੀ, ਚਾਹੇ ਫਿਰ ਮਿਸਟਰ ਅਗਸਟ ਸੀਗਾ, ਉਹਨਾਂ ਤੋਂ ਇਲਾਵਾ ਜਿਹੜੇ ਇੱਕ ਹੋਰ ਜਰਨੈਲ ਹੋਏ ਨੇ ਅਲਾਰਡ, ਜਾਂ ਫਿਰ ਤੋਪਖਾਨੇ ਦੇ ਜਿਹੜੇ ਕਰਨਲ ਸੀਗੇ ਅਲੈਗਜ਼ੈਂਡਰ ਗਾਰਡਨਰ। ਤੋ ਸੋ ਇਹ ਸਾਰੇ ਜਦੋਂ ਆਏ ਨੇ, ਜਿਹਨਾਂ ਨੂੰ ਕਹਿ ਸਕਦੇ ਹਾਂ ਕਿ ਜਿਹੜੇ ਉਸ ਖਿੱਤੇ ਦੇ ਵਿੱਚੋਂ, ਯੂਰਪ ਦੇ ਵਿੱਚੋਂ ਜਦੋਂ ਆਫੀਸਰ ਸਿੱਖ ਤੋਪਖਾਨੇ ਦੇ ਵਿੱਚ ਆਉਂਦੇ ਨੇ, ਤਾਂ ਤੋਪਖਾਨੇ ਦੇ ਮੁਖੀ ਦੀ ਭੂਮਿਕਾ ਜਾਂ ਫਿਰ ਤੋਪਖਾਨੇ ਦੀ ਬਣਤਰ ਦੇ ਉੱਪਰ ਕਾਰਜ ਤਾਂ ਕਰਦੇ ਨੇ, ਪਰ ਜ਼ਿਆਦਾਤਰ ਜਿਹੜੇ ਤੋਪਚੀ ਤੇ ਆਤਿਸ਼ਬਾਜ਼ ਸੀ, ਉਹ ਜ਼ਿਆਦਾਤਰ ਮੁਸਲਮਾਨ ਨੇ। ਉਹ ਸੁਲਤਾਨ ਖਾਨ ਹੋਵੇ, ਉਹ ਚਾਹੇ ਫਿਰ ਮਾਖੇ ਖਾਂ ਹੋਵੇ, ਹੋਰ ਵੀ ਸਿੱਖਾਂ ਦੇ ਤੋਪਚੀਆਂ ਦੀ ਗੱਲ ਅਸੀਂ ਕਰਾਂਗੇ। ਪਰ ਫਿਲਹਾਲ ਅੱਜ ਇਹੀ ਦੱਸਣ ਦਾ ਯਤਨ ਕੀਤਾ ਗਿਆ ਹੈ ਕਿ ਸਿੱਖਾਂ ਦੇ ਕੋਲ ਜਿਹੜੀਆਂ ਤੋਪਾਂ, ਉਹਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਸਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।